ਤੁਹਾਨੂੰ ਸਾਰਿਆਂ ਨੂੰ ਇੱਕ ਖੁਸ਼ਖਬਰੀ ਦਵਾਂ ਹੈ ਹੈ ਭਾਬੀ?
ਹਾਂ, ਕੀ ਖੁਸ਼ਖਬਰੀ ਆ ਗਈ ਹੁਣ?
ਜਿਹੜੀ ਚਾਹ ਦੀ ਵੇਟ 'ਚ ਤੂੰ ਬੈਠੀ ਨਾ, ਪਾਟ ਗਈ ਆ। ਸਣੀ, ਚਾਹ ਫਟ ਗਈ। ਗਾਇਸ ਗਾਇਸ, ਮੇਰੇ ਚਾਹ ਫਟ ਗਈ, ਦੇਖੋ। ਗੁੜ ਵਾਲੀ ਚਾਹ ਜਿਹੜੀ ਸੀ ਬਈ, ਉਹ ਫਟ ਚੁੱਕੀ ਆ। ਗੁੱਡ ਮਾਰਨਿੰਗ ਜੀ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਗਾਇਜ਼ ਆਪਾਂ ਵੀ ਵਧੀਆ ਆ ਜੀ। ਨੈਕਸਟ ਡੇ ਦੀ ਮਾਰਨਿੰਗ ਹੋ ਚੁੱਕੀ ਹੈ ਤੇ ਅਰਮਾਨ ਵੀ ਚਲਾ ਗਿਆ ਸਕੂਲ। ਤੇ ਕੱਲ ਅਸੀਂ ਜੀ ਵਾਹਨ ਦੇ ਵਿੱਚ ਸੁਹਾਗਾ ਮਾਰ ਕੇ ਆਏ ਸੀ ਤੇ ਅੱਜ ਜਿਹੜੀ ਸ਼ੁਰੂਆਤ ਕਰਨ ਲੱਗੇ ਆਪਾਂ ਕਣਕ ਬੀਜਣ ਦੀ, ਤੇ ਆਪਾਂ ਘਰੋਂ ਹੀ ਬੀ ਪਾਉਣਾ ਹੈਗਾ, ਨਵਾਂ ਨਹੀਂ ਲੈ ਕੇ ਆਉਣਾ ਕਿਉਂਕਿ ਆਪਣੇ ਘਰੇ ਹੀ ਬੀ ਪਿਆ ਹੋਇਆ ਸੀ ਕਣਕ ਦਾ। ਤੇ ਉਹ ਹੁਣ ਪੱਖਾ ਲਾ ਕੇ ਸੰਧੂ ਸਾਹਿਬ ਤੇ ਡੈਡੀ ਦੋਨੋਂ ਬੀ ਬਣਾ ਰਹੇ ਆ ਤੇ ਸੰਧੂ ਸਾਹਿਬ ਆ ਗਏ। ਥੋੜੀ ਜਿਹੀ ਇੰਟਰੋਡਕਸ਼ਨ ਕਰਵਾਉਣੀ ਇਹਨਾਂ ਦੇ ਨਾਲ ਵੀ ਤੁਹਾਨੂੰ। ਹਾਂਜੀ, ਗੁੱਡ ਮਾਰਨਿੰਗ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ,
ਆਪਾਂ ਹੁਣ ਕਰਦੇ ਬੀਜ ਦੀ ਤਿਆਰੀ ਤੇ ਮੈਂ ਪੱਖਾ ਲਾ ਕੇ ਕੁਛ ਤਾਂ ਅਮ, ਬਣਾਤਾ ਇੱਕ ਕਿੱਲੇ ਦਾ ਜਿੰਨਾ ਉਹ ਆਪਣਾ ਇੱਕ ਕਿੱਲਾ ਲੈਦਾ, ਤੇ ਪਹਿਲਾਂ ਉਹਨਾਂ ਨੂੰ ਬੀਜ ਆਈਏ ਭੱਜ ਕੇ, ਤੇ ਬਾਕੀ ਫਿਰ ਰੋਟੀ ਰਾਟੀ ਖਾ ਕੇ ਫਿਰ ਦੂਜੇ ਪਾਸੇ ਜਾਵਾਂਗੇ, ਹਨਾ। ਤੇ
ਬਸ ਅੱਜ ਸ਼ੁਰੂਆਤ ਹੋ ਚੱਲੀ ਕਣਕ ਬੀਜਣ ਦੀ।
ਹਾਂ, ਅੱਜ ਕਰਦੇ ਹਾਂ ਸ਼ੁਰੂਆਤ। ਹਮ, ਤੇ ਪੱਖਾ ਲਾ ਕੇ ਬੀਜ ਬਣਾ ਲੈਂਦੇ ਇਹਨੂੰ, ਛਾਨਣਾ ਛੂਨਾ ਲਾ ਲਾਂਗੇ, ਬਰੀਕ ਦਾਣੇ ਨਿਕਲ ਜਾਣਗੇ, ਫਿਰ ਦਵਾਈ ਵੀ ਲਾਉਣੀ ਹੈ, ਕੰਮ ਵਾਹਵਾ ਬਣ ਜਾਂਦਾ ਹਨਾ।
ਹੂੰ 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 ਚਲੋ ਦਿਖਾਉਣੀ ਆ ਫਿਰ ਤੁਹਾਨੂੰ ਜੀ ਵੀ ਇਹ ਬੀ ਕਿੱਦਾਂ ਬਣਾਉਂਦੇ ਪੱਖਾ ਲਾ ਕੇ।
ਚਲੋ ਮੈਂ ਕਰਦਾ ਸਾਡਾ
ਫਿਰ ਉਹ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਆਟਾ ਪਿਸਵਾਉਣੇ ਹੁੰਦੇ ਆ, ਤੇ ਉਸ ਟਾਈਮ ਵੀ ਆਪਾਂ ਪੱਖਾ ਲਾ ਕੇ ਕਣਕ ਨੂੰ ਲੈ ਕੇ ਜਾਂਦੇ ਆ, ਤੇ ਉਸੇ ਤਰ੍ਹਾਂ ਜਿਹੜਾ ਬੀ ਬਣਦਾ, ਜਿਹੜੇ ਬਰੀਕ ਦਾਣੇ ਉਹ ਨਿਕਲ ਜਾਂਦੇ ਤੇ ਸਾਫ਼ ਤੇ ਮਤਲਬ ਕਿ ਪੂਰੇ ਦਾਣੇ ਜਿਹੜੇ ਉਹ ਰਹਿ ਜਾਂਦੇ ਆ। ਇੱਧਰ ਸੰਧੂ ਸਾਹਿਬ ਕਣਕ ਕੱਢ ਰਹੇ ਡਰਮ ਦੇ ਵਿੱਚੋਂ। ਸੀਮੈਂਟ ਵਰਗੀ ਕਾਹਤੋਂ ਰੇ
ਸੀਮੈਂਟ ਵਰਗੀ ਕੀ ਤੁਹਾਨੂੰ ਪਤਾ ਹੀ ਹੈ, ਡੀਏਪੀ ਮਿਲਦੀ ਨਹੀਂ ਆਹ ਟੀਸੀਪੀ ਪਤਾ ਨਹੀਂ ਕਿਹੜੀ ਵੱਜਦੀ, ਹੁਣ ਇਹ ਪਾਉਣੀ ਪੈਣੀ ਮਜਬੂਰੀ 'ਚ।
ਹੈਂ?
ਹੁਣ ਕੀ ਆ ਵਿੱਚ ਵੇਲਾ ਡਲੇ ਨਿਕਲਦੇ ਕਿੱਡੇ ਨਿਕਲਦੇ।
ਤੇ ਪਹਿਲਾਂ ਇਹਨਾਂ ਆਹ ਲਾਲ ਜਿਹੇ ਦਾਣੇ ਕਾਹਤੋਂ ਹੋ ਗਏ?
ਇਹ ਆਪਾਂ ਇਹਨਾਂ 'ਚ ਦਵਾਈ ਲਾਈ ਆ ਕਣਕ ਨੂੰ।
ਪਹਿਲਾਂ ਹੀ ਦਵਾਈ ਲਾ ਦੇਣੀ ਹੁੰਦੀ ਆ।
ਹਾਂ, ਇਹ ਫਿਰ ਉਹ ਜਿਹੜੇ ਵੱ- ਜਦੋਂ ਕਣਕ ਵੱਡੀ ਹੋ ਜਾਂਦੀ, ਫਿਰ ਉਹਨਾਂ ਨੂੰ ਰੋਗਾਂ ਤੋਂ ਬਚਾਉਂਦੀ ਹੈ ਇਹ ਕਣਕ ਦਵਾਈ।
ਅੱਛਾ, ਤੇ ਚਲੋ ਮੈਂ ਤੁਹਾਨੂੰ ਦਿਖਾਉਣੀ ਆ ਮਸ਼ੀਨ ਜਿਹਦੇ ਨਾਲ ਇਹ ਕਣਕ ਬੀਜਣਗੇ।
ਮੁੜ ਕੇ ਫਿਰ ਬੀਜੀ। ਹਾਂ, ਮਸ਼ੀਨ ਵੀ ਲਿਆ ਕੇ ਠਾਲਤੀ ਮੈਂ ਵੀ।
ਆਹ ਮਸ਼ੀਨ ਆ ਜਿਹਦੇ ਨਾਲ ਇਹ ਕਣਕ ਬੀਜ ਕੇ ਆਉਣਗੇ। ਡਰੈਲ, ਡਰੈਲ ਕਹਿੰਦੇ ਇਹਨਾਂ ਨੂੰ,
ਹੈਂ?
ਡਰੈਲ ਕਹਿੰਦੇ ਇਹਨਾਂ ਨੂੰ, ਡਰੈਲ।
ਹਾਂ।
ਹਾਂਜੀ ਗਾਇਸ, ਸੰਧੂ ਸਾਹਿਬ ਤੇ ਚਲੇ ਗਏ ਜੀ ਕਣਕ ਬੀਜਣ ਵਾਸਤੇ ਤੇ ਆਪਾਂ ਜਿਹੜੇ ਘਰ ਦੇ ਕੰਮ ਕੰਪਲੀਟ ਕਰਤੇ, ਕੱਪੜੇ ਵਾਸ਼ ਕਰਤੇ ਆ। ਅਰਮਾਨ ਵੀ ਸਕੂਲ ਚਲਾ ਗਿਆ ਤੇ ਅੱਜ ਮੈਂ ਜਾਣਾ ਜੀ ਬਾਬਾ ਫਰੀਦ ਮੱਥਾ ਟੇਕਣ ਵਾਸਤੇ ਤੇ ਮੇਰਾ ਭਤੀਜਾ ਆਊਗਾ, ਅਸੀਂ ਦੋਨੋਂ ਜਾਵਾਂਗੇ ਕਿਉਂਕਿ ਸੰਧੂ ਸਾਹਿਬ ਦਾ ਤਾਂ ਟਾਈਮ ਹੈ ਨਹੀਂਗਾ ਤੇ ਉਹ ਤਾਂ ਅੱਜ ਸਾਰਾ ਦਿਨ ਕਣਕ ਹੀ ਬੀਜਣਗੇ। ਪਹਿਲਾਂ ਬੀ ਬੂ ਬਣਾਉਂਦੇ ਰਹੇ ਤੇ ਹੁਣ ਫਿਰ ਕਣਕ ਬੀਜਣ ਗਏ ਤੇ ਰੋਟੀ ਉਹਨਾਂ ਨੇ ਆ ਕੇ ਖਾਣੀ ਆ। ਮੈਂ ਬਸ ਦੁੱਧ ਨੂੰ ਉਬਾਲਾ ਦਵਾ ਕੇ ਤੇ ਇਸ ਤੋਂ ਬਾਅਦ ਰੋਟੀ ਲਾ ਕੇ ਤੇ ਫਿਰ ਆਪਾਂ ਹੁੰਨੇ ਆ ਜੀ ਜਾਣ ਵਾਸਤੇ ਰੈਡੀ। ਡੈਡੀ ਤਾਂ ਆ ਗਏ ਆ ਤੇ ਸੰਧੂ ਸਾਹਿਬ ਵੀ ਮੈਨੂੰ ਲੱਗਦਾ ਆਉਣ ਵਾਲੇ ਹੀ ਆ। ਡੈਡੀ ਤਾਂ ਆ ਗਏ ਆ ਤੇ ਰੋਟੀ ਹਜੇ ਖਾਣੀ ਆ। ਭੁੱਖਾਂ ਲੱਗੀਆਂ ਹੋਣਗੀਆਂ ਹੁਣ ਸੰਧੂ ਸਾਹਿਬ ਨੂੰ ਤਾਂ ਭੁੱਖ ਵੀ ਬਹੁਤ ਜ਼ਿਆਦਾ ਲੱਗਦੀ ਆ।
ਸਤਿ ਸ਼੍ਰੀ ਅਕਾਲ ਜੀ। ਹੋਰ,
ਭੁੱਖਾਂ ਕਿੰਨੀਆਂ ਕੁ ਲੱਗੀਆਂ ਭੁੱਖਾਂ?
ਬਹੁਤ ਭੁੱਖ ਲੱਗੀ ਆ।
ਆ ਕੋਟ ਹੁਣ ਤਾਂ ਲਾ ਦੋ, ਹੁਣ ਤਾਂ ਧੁੱਪ ਚੜ ਗਈ। ਅਸੀਂ ਬਾਬਾ ਫਰੀਦ ਚੱਲੇ ਆ। ਹਾਂਜੀ ਗਾਇਜ਼, ਆਪਾਂ ਨਹਾ ਲਏ ਸੀਗੇ ਤੇ ਬਸ ਵਾਲ ਰਹਿ ਗਏ ਆਪਣੇ ਇਕੱਲੇ ਵਾਹੁਣ ਵਾਲੇ ਤੇ ਭਾਬੀ ਨੂੰ ਮੈਂ ਉਡੀਕ ਰਹੀ ਆ, ਭਾਬੀ ਤੇ ਸਨੀ ਨੂੰ ਉਡੀਕ ਰਹੀ ਆ। ਜਦੋਂ ਆਉਣਗੇ ਫਿਰ ਆਪਾਂ ਚੱਲਾਂਗੇ ਬਾਬਾ ਫਰੀਦ ਜੀ ਦੇ। ਤੇ ਉਧਰ ਸੰਧੂ ਸਾਹਿਬ ਮੈਂ ਤੁਹਾਨੂੰ ਦਿਖਾਉਣੀ ਆ, ਕੰਮ ਦੀ ਰੁੱਤ ਆ ਹੁਣ। ਵੈਸੇ ਕਣਕ ਬੀਜ ਕੇ ਆਏ, ਰੋਟੀ ਖਾਣ ਬੈਠੇ ਸੀਗੇ, ਚਲੋ ਫਿਰ ਸਾਹ ਵੀ ਲੈਣਾ ਹੁੰਦਾ, ਪਰ ਵੈਸੇ ਮੈਂ ਛੇੜਦੀ ਆ ਜਾ ਕੇ ਵੀ ਤੁਸੀਂ ਬੈਠੇ ਆ, ਟੀਵੀ ਦੇਖੀ ਜਾਂਦੇ ਆ ਤੇ ਕੰਮ ਨਹੀਂ ਆ ਰਿਹਾ ਤੁਹਾਨੂੰ। ਮੈਂ ਛੇੜਦੀ ਜਾ ਕੇ। ਇਹ ਕਿਹੜੇ ਟਾਈਮ ਦਾ ਟੀਵੀ ਦੇਖ ਰਹੇ ਹੋ ਤੁਸੀਂ?
ਟੀਵੀ ਕਿੱਥੇ ਵੇਖਦੇ?
ਕਣਕ ਕਣਕ ਹਜੇ ਆਪਣੀ ਸਾਰੀ ਬੀਜੀ ਨਹੀਂ ਗਈ ਆ।
ਮੈਂ ਕਿਹਾ ਦੋ ਮਿੰਟ ਢੂਈ ਸਿੱਧੀ ਕਰਦੇ ਆ।
ਹੂੰ
ਮੈਂ ਕਿਹਾ ਦੋ ਮਿੰਟ ਢੂਈ ਸਿੱਧੀ ਕਰ ਲਈਏ।
ਦੋ ਮਿੰਟਾਂ ਦੇ ਵਿੱਚ ਆਲਸ ਹੋ ਜਾਂਦਾ।
ਸਹੀ ਗੱਲ ਆ, ਨੀਂਦ ਆਉਣ ਲੱਗ ਪਈ ਮੈਨੂੰ ਤਾਂ ਬਈ ਤੜਕੇ ਸਦਿਆਂ ਉੱਠ ਖੜੀ ਜਾਂਦਾ ਕਈ ਵਾਰ।
ਹੂੰ ਹੂੰ ਅੱਜ ਤੁਸੀਂ ਇੰਨੇ ਗਾਇਜ਼, ਅੱਜ ਇਹ ਮੈਨੂੰ ਲੱਗਦਾ ਤੁਸੀਂ ਚਾਰ ਵਜੇ ਉੱਠੇ ਸੀ।
ਹੂੰ।
ਚਾਰ ਵਜੇ ਉੱਠ ਕੇ ਜਿਉਂ ਲੱਗੇ ਭਾਂਡੇ ਖੜਕਾਉਣ, ਜਿਉਂ ਲੱਗੇ ਭਾਂਡੇ ਖੜਕਾਉਣ।
ਉਹ ਭਾਂਡਿਆਂ ਨਾਲ ਮੈਂ ਕੀ ਕਰਦਾ
ਤੁਸੀਂ ਇੰਨੀ ਅੱਜ ਨੀਂਦ ਖਰਾਬ ਕੀਤੀ ਨਾ ਸਾਡੀ, ਪੁੱਛੋ ਹੀ ਨਾ।
ਥੋੜੀ ਤਾਂ ਨੀਂਦ ਵੈਸੇ ਹੀ ਬਾਹਲੀ ਪੈਦਾ ਹੁੰਦੀ ਹੈ।
ਤੁਸੀਂ ਨਹਾ ਕੇ ਵੀ ਗਏ ਸੀਗੇ
ਨਹਾ ਕੇ ਨਾ ਮੈਂ ਪਾਠ ਕਰਨਾ ਸੀ, ਨਹਾ ਕੇ ਕੰਮ ਬਸ ਖੇਤ ਖੇਤ ਹੀ ਜਾਣਾ ਸੀ ਸਿੱਧਾ।
ਤੇ ਫਿਰ ਬਾਲਟੀਆਂ ਕਿਉਂ ਖੜਕਾਉਂਦੇ ਫਿਰਦੇ ਸੀ? ਸਿਰਫ ਇੱਕ ਚਾਹ ਬਣਾਉਣੀ ਸੀ ਤੇ ਮੈਨੂੰ ਲੱਗਦਾ ਇਹਨਾਂ ਨੇ ਪੂਰਾ ਇੱਕ ਘੰਟਾ ਤੁਸੀਂ ਨਾ ਰਸੋਈ ਦੇ ਵਿੱਚ ਭਾਂਡੇ ਖੜਕਾਏ ਆ, ਪੂਰਾ ਇੱਕ ਘੰਟਾ।
ਅੱਛਾ,
ਹਾਂ,
ਤੁਹਾਡੀ ਨੀਂਦ ਹੀ ਜ਼ਿਆਦਾ ਖਰਾਬ ਹੁੰਦੀ।
ਕੀਤਾ ਕੀ ਤੁਸੀਂ ਇੰਨਾ ਟਾਈਮ, ਮੈਨੂੰ ਇਹ ਤਾਂ ਦੱਸੋ। ਕੱਲੀ ਚਾਹ ਬਣਾਈ ਹੈ, ਹੋਰ ਕੀ ਕੀਤਾ?
ਹੋਰ ਕੁਛ ਨਹੀਂ, ਕੁਛ ਨਹੀਂ ਕੀਤਾ।
ਹੂੰ ਤੇ ਫਿਰ ਭਾਂਡੇ ਕਿਉਂ ਖੜਕਾਏ ਇੰਨੇ? ਇੰਨਾ ਖੜਕਾ ਦੜਕਾ, ਫਿਰ ਮੈਨੂੰ ਗੁੱਸਾ ਗੁੱਸਾ ਬਹੁਤ ਚੜਿਆ ਫਿਰ ਮੈਨੂੰ ਸੰਧੂ ਸਾਹਿਬ ਤੇ।
ਤੈਨੂੰ ਸੁਪਨਾ ਆਇਆ ਹੋਊਗਾ, ਤੈਨੂੰ ਸੁਪਨਾ ਆਇਆ ਹੋਊਗਾ।
ਸੁਪਨਾ ਨਹੀਂ ਆਇਆ।
ਭਾਂਡੇ ਖੜਕਾਉਣ ਉੱਥੇ ਕੀ ਸੀਗਾ ਭਾਂਡੇ ਖੜਕਾਉਣ ਨੂੰ ਦੱਸੀ?
ਨਹੀਂ ਤੇ ਹੁਣ ਕੀ ਵਿਚਾਰ ਆ, ਹੁਣ ਕੀ ਕੰਮ ਕਰਨੇ ਆ? ਅਸੀਂ ਤਾਂ ਚੱਲੇ ਬਾਬਾ ਫਰੀਦ।
ਹੁਣ ਬਸ ਮੇਰਾ ਤਾਂ ਮੈਂ ਸੌਂ ਜਾ,
ਲੈ ਤੇ ਕੰਮ ਨੌਕਰ ਕਰਕੇ ਜਾਣਗੇ।
ਬਹੁਤ ਥੱਕੇ ਪਏ ਆ, ਬਾਹਾਂ ਟੁੱਟਣ ਵਾਲੀਆਂ ਹੋਈਆਂ ਪਈਆਂ। ਆਸ ਦੀ ਗੱਲ ਨਹੀਂ।
ਮੈਂ ਬੀਜ ਆਵਾਂ ਫਿਰ ਜਾ ਕੇ ਕਣਕ,
ਤੇ ਹੋਰ ਤੂੰ ਬੀਜਾ ਹੁਣ ਟਰੈਕਟਰ ਚਲਾਉਣ ਤਾਂ ਸਿੱਖ ਹੀ ਲਿਆ ਤੂੰ ਬੀਜਾ ਯਾਰ।
ਤਾਂ ਹੀ ਤਾਂ ਕਹਿੰਦੀ ਵੀ ਮੈਂ ਜਾ ਕੇ ਬੀਜ ਕੇ ਆਉਣੀ ਆ।
ਹੋਰ ਹੂੰ ਬੀ ਲੈ ਕੇ ਆਉਣਾ ਥੋੜ੍ਹਾ ਜਿਹਾ ਨਵਾਂ।
ਹੂੰ ਸ਼ਹਿਰੋਂ?
ਹਾਂ, ਦੋ ਤਿੰਨ ਕਿੱਲਿਆਂ ਦਾ।
ਅੱਛਾ
ਫੇਰ ਡਰੈਲ ਕੋਈ ਲੈ ਗਿਆ ਮੰਗ ਕੇ ਤੇ ਫਿਰ ਦੋ ਕੁ ਵਜੇ ਬੀਜਣ ਜਾਵਾਂਗੇ, ਦੋ ਵਜੇ ਤੋਂ ਬਾਅਦ।
ਅੱਛਾ, ਠੀਕ ਆ। ਤੇ ਫਿਰ ਤੁਸੀਂ ਆਪਦਾ ਹੁਣ ਰੋਟੀ ਖਾ ਲਈ ਹੈ ਤੇ ਨਹਾ ਲਓ, ਤੇ ਨਹਾ ਕੇ ਟਾਈਮ ਨਾਲ ਹੀ ਲਿਓ ਬੀਜ ਜਾ ਕੇ। ਜ਼ਰੂਰੀ ਤਾਂ ਨਹੀਂ ਵੀ ਸ਼ਾਮ ਨੂੰ ਹੀ ਜਾਣਾ ਫਿਰ।
ਹੋਰ ਜਾਂਦੇ ਹਾਂ ਬਸ, ਜਾਂਦੇ ਹਾਂ।
ਹੂੰ
ਚਾਹ ਨਾ ਪੀਏ, ਚਾਹ ਬਣਾ ਲਾ।
ਮੈਂ ਵੀ ਮੈਂ ਭਾਬੀ ਉਹਨਾਂ ਨੂੰ ਉਡੀਕਦੀ ਸੀ ਵੀ ਚੱਲ ਉਹ ਆ ਜਾਣਗੇ, ਫਿਰ ਮੈਂ ਚਾਹ ਬਣਾਉਂਗੀ। ਉਹਨਾਂ ਨੇ ਵਾਹਵਾ ਟਾਈਮ ਲਾਤਾ।
ਅੱਛਾ।
ਬਣਾਉਣੀ ਆ ਚਾਹ, ਚਾਹ ਪੀ ਕੇ ਫੇਰ ਹੀ ਜਾਵਾਂਗੇ।
ਹੂੰ
ਤੇ ਤੁਹਾਨੂੰ ਵੀ ਬਣਾ ਦੂੰਗੀ ਚਾਹ।
ਸਾਢੇ ਗਿਆਰਾਂ ਹੋ ਗਏ ਆ।
ਤੇ ਦੁਪਹਿਰ ਦੀ ਤੁਹਾਡੀ ਰੋਟੀ ਤਿਆਰ ਕੀਤੀ ਪਈ ਹੈ ਤੇ ਆਪਦੀ ਖਾ ਲਿਓ।
ਦੁਪਹਿਰੇ ਗਿਆਰਾਂ ਵਜੇ ਤਾਂ ਖਾਧੀ, ਹੁਣ ਦੁਪਹਿਰੇ ਕਿੱਥੋਂ ਭੁੱਖ ਲੱਗਣੀ।
ਫਿਰ ਵੀ ਜੇ ਭੁੱਖ ਲੱਗੀ ਤਾਂ ਵੈਸੇ ਮੈਂ ਬਣਾ ਕੇ ਰੱਖਤੀ ਆ, ਗਿਆਂ ਨੂੰ ਫਿਰ ਟਾਈਮ ਲੱਗ ਹੀ ਜਾਂਦਾ।
ਚੰਗਾ, ਚੱਲ ਠੀਕ।
ਲਓ ਜੀ, ਸਾਡੇ ਰਿਸ਼ਤੇਦਾਰ ਜਿਨ੍ਹਾਂ ਨੂੰ ਮੈਂ ਪਿਛਲੇ ਇੱਕ ਘੰਟੇ ਤੋਂ ਉਡੀਕ ਰਹੀ ਆ, ਪਧਾਰ ਚੁੱਕੇ ਨੇ। ਤੇਲ ਤੂਲ ਚੋ ਦਿੰਦੀ ਤੁਹਾਡਾ।
ਹਾਏ,
ਹੈਲੋ,
ਆ ਗਏ ਬਈ।
ਪਹੁੰਚ ਗਏ? ਕਿਵੇਂ ਆ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ।
ਠੀਕ ਆ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆ ਜਾਓ, ਤੁਸੀਂ ਲੇਟ ਹੋ ਗਏ ਬਈ। ਹੂੰ
ਹੋਰ ਇਹ ਤਿਆਰ ਹੋਣ ਨੂੰ ਚੱਲ ਸੀ ਬਸ।
ਤੁਹਾਡੀ ਕਾਲ ਦੇਖ ਰਹੇ ਸੀ।
ਅੱਛਾ, ਮੇਰੀ ਕਾਲ ਜੇ ਮੈਂ ਨਾ ਕਰਦੀ ਫੇਰ,
ਤੁਸੀਂ ਕਿਹਾ ਸੀ ਮੈਂ ਕਾਲ
ਜੇ ਮੈਂ ਤੁਹਾਨੂੰ ਫੋਨ ਨਾ ਕਰਦੀ ਫੇਰ?
ਮੈਂ ਇਹ ਕਹਿੰਦਾ ਸੀ ਕਰ ਲਾ, ਮੈਂ ਕਿਹਾ ਤੂੰ ਚੱਲ ਆਪਾਂ ਕੱਢ ਲਾਂਗੇ ਭੂਆ ਜੀ ਨੂੰ ਜਾ ਕੇ ਦਵਾ ਦਾ ਚੱਲ।
ਮੈਂ ਨਾ ਜਦੋਂ ਤੁਹਾਨੂੰ ਫੋਨ ਲਾਇਆ ਸੀ ਫਿਰ ਮੈਂ ਚਾਹ ਰੱਖਤੀ, ਮੈਂ ਕਿਹਾ ਹੁਣ ਚਾਹ ਰੱਖਦਾ।
ਹਾਂ,
ਤੇ ਇੱਕ ਸੰਧੂ ਸਾਹਿਬ ਆਏ ਸੀ, ਫਿਰ ਮੈਨੂੰ ਕਹਿੰਦੇ ਚਾਹ ਬਣਾ ਕੇ ਜਾਈ, ਆਏ ਚਾਹ ਬਣਾਈ ਬਿਨਾਂ ਨਾ ਜਾਈ।
ਚਲੋ ਠੀਕ ਆ।
ਚੱਲ ਬੈਠੋ, ਪਾਣੀ ਪੀਓਗੇ?
ਨਹੀਂ, ਪਾਣੀ ਨਹੀਂ ਪੀਣਾ।
ਨਹੀਂ ਨਹੀਂ,
ਚਾਹ ਹੀ ਪੀਓਗੇ ਸਿੱਧੀ ਹੈ?
ਚਾਹ ਪੀ ਕੇ ਚੱਲਦੇ ਆ ਫਿਰ ਆਪਾਂ।
ਚਾਹ ਤਾਂ ਆਪਾਂ ਉੱਥੇ ਵੀ ਪੀ ਸਕਦੇ ਹਾਂ।
ਠੀਕ,
ਕੀ ਤੇ ਉੱਥੇ ਵੀ ਪੀ ਲਾਂਗੇ।
ਉੱਥੇ ਵੀ ਪੀ ਸਕਦੇ ਹਾਂ ਚਾਹ।
ਚੱਲ ਕੋਈ ਨਹੀਂ।
ਚਲੋ ਬਈ, ਫੜਾਈਏ ਆਪਾਂ ਚਾਏ। ਚਲੋ ਸਣੀ, ਟਾਈਮ ਬਹੁਤ ਹੋ ਗਿਆ, ਫਿਰ ਵਾਪਸ ਵੀ ਆਉਣਾ ਟਾਈਮ ਲੱਗ ਜਾਂਦਾ ਕਿ ਨਹੀਂ?
ਚੱਲ ਆ ਜਾ। ਹੋਰ ਹਾਂ, ਲੇਟ ਬਹੁਤ ਹੋ ਗਏ ਆਪਾਂ ਹੈਗੇ ਹੈਗੇ ਤੇ ਸੇਵਾ ਵੀ ਕਰਨੀ ਉੱਥੇ।
ਹਾਂ ਹੂੰ
ਚਲੋ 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 ਭਾਈ, ਚਲੋ, ਛੱਡੋ ਰਸਤਾ, ਹਿੰਮਤ ਅੱਗੇ ਭਾਈ। ਇਧਰਲੇ ਪਾਸੇ ਆਈ ਛੋਟਾ ਤੂੰ ਬੰਦਾ।
ਦੋਨੋਂ
ਲਓ ਜੀ, ਅਸੀਂ baba farid ji ਦੇ ਮੱਥਾ ਦਾ ਲਿਆ ਟੇਕ ਤੇ ਹੁਣ ਸੁਖਮਨ ਕਹਿੰਦਾ ਵੀ ਮੈਂ ਕਿਲਾ ਦੇਖ ਕੇ ਜਾਣਾ, ਤੇ ਇਹ ਵੈਸੇ ਵਿਖਾਉਂਦੇ ਨਹੀਂ ਹੁੰਦੇ ਸੁਖਮਨ, ਇਹ ਨਾ ਬੰਦ ਹੁੰਦਾ।
ਨਹੀਂ, ਮੈਂ ਇੱਕ ਵੀਡੀਓ ਵੇਖੀ ਸੀ ਹੁਣੇ ਥੋੜੀ ਦੇਰ ਪਹਿਲਾਂ, ਇੱਕ ਅੰਕਲ ਨੇ ਦਿਖਾਈ ਸੀ, ਉਹ ਕਹਿੰਦੇ ਵੀ ਖੋਲਤਾ ਉਹ ਵੀ ਗੇਟ ਤਾਂ ਕਿਉਂਕਿ ਖੁੱਲ੍ਹਾ ਗਾ।
ਦੇਖਦੇ ਹਾਂ ਅਸੀਂ, ਚੱਲ ਆਪਾਂ ਅੱਗੇ ਜਾ ਕੇ ਹਨਾ ਵੀ ਜੇ ਤਾਂ ਗੇਟ ਖੁੱਲਾ ਹੋਇਆ ਤਾਂ ਜ਼ਰੂਰ ਦੇਖਾਂਗੇ, ਤੇ ਨਹੀਂ ਬਈ ਸਾਡਾ ਹੋ ਜਾਣਾ ਪੋਪਟ ਹਨਾ।
ਹਾਂਜੀ,
ਚੱਲ ਵੇਹਣੇ ਆ। ਹਾਂਜੀ, ਅਸੀਂ ਦੇਖਦੇ ਆ, ਵੈਸੇ ਗੇਟ ਤਾਂ ਖੁੱਲਾ, ਪੋਪਟ ਤਾਂ ਸਾਡਾ ਨਹੀਂ ਹੋਇਆ, ਗੇਟ ਖੁੱਲਾ ਏ, ਦਿਖਾਉਣੇ ਆ ਤੁਹਾਨੂੰ। ਦੇਖੋ,
ਚਲੋ ਅੱਗੇ ਚੱਲੀਏ।
ਇਹ ਨਹੀਂ ਪਤਾ ਹੁਣ ਅੰਦਰ ਜਾਣ ਦੇਣਗੇ ਕਿ ਨਹੀਂ ਜਾਣ ਦੇਣਗੇ। ਨਹੀਂ ਜਾਣ ਦੇ ਰਹੇ। ਅੱਛਾ, ਅਸੀਂ ਇੱਥੇ ਖੜ ਕੇ ਤੇ ਦੇਖ ਸਕਦੇ ਇੱਕ ਵਾਰੀ। ਲਓ ਜੀ, ਇਹ ਕਹਿੰਦੇ ਕੱਲ ਤੋਂ ਸਟਾਰਟ ਆ ਤੇ ਅੱਜ ਨਹੀਂ ਜਾ ਸਕਦੇਗੇ ਕਿਉਂਕਿ ਅੰਦਰ ਸਾਫ ਸਫਾਈ ਕਰ ਰਹੇ ਆ, ਕਿਉਂਕਿ ਕਾਫੀ ਟਾਈਮ ਤੋਂ ਜਿਹੜਾ ਇਹ ਬੰਦ ਸੀ।
ਜ਼ੂਮ ਕਰਕੇ ਦਿਖਾ ਦਿਖਾ ਦੇ ਯਾਰ।
ਦੇਖ ਸਕਦੇ ਆ, ਦੇਖ ਸਕਦੇ ਆ ਜੀ ਅਸੀਂ।
ਦੇਖ,
ਲਓ ਜੀ, ਸਾਨੂੰ ਮਤਲਬ ਕਿ ਦੇਖਣ ਦੀ ਇਜਾਜ਼ਤ ਦੇਤੀ ਤੇ ਵੈਸੇ ਵੀਡੀਓ ਬਣਾਉਣ ਦੀ ਨਹੀਂ ਦਿੱਤੀ, ਪਰ ਮੈਂ ਫੇਰ ਵੀ ਥੋੜੀ ਜਿਹੀ ਤੁਹਾਡੇ ਲਈ ਬਣਾ ਲਈ ਆ ਗੇਟ ਦੀ, ਜਿਹੜਾ ਮੇਨ ਗੇਟ ਹੈ।
ਬਾਰ ਬਾਰ ਦੀ
ਕੀ ਦੇਖਿਆ ਫਿਰ ਤੁਸੀਂ ਅੰਦਰ ਜਾ ਕੇ?
ਬਾਬਾ ਜੀ ਦੀ ਜਗ੍ਹਾ।
ਬਾਬਾ ਜੀ ਦੀ ਜਗ੍ਹਾ, baba farid ji ਦੀ ਜਗ੍ਹਾ, ਜਿੱਥੇ ਬਾਬਾ ਜੀ ਨੇ ਆਪਣੇ ਸਿਰ ਤੇ ਟੋਕਰੀ ਚੱਕੀ ਸੀ ਤੇ ਚਾਲੀ ਦਿਨ ਦਾ ਕੀਤਾ ਸੀ ਤਪ, ਤੇ ਉਹ ਜਗ੍ਹਾ ਜਿਹੜੀ baba farid ji ਦੀ ਖੋਲਤੀ ਤੇ ਆਪਾਂ ਮੱਥਾ ਟੇਕ ਕੇ ਆਏ ਆ ਹਨਾ।
ਚਾਲੀ ਦਿਨਾਂ ਦਾ ਤਪ ਕੀਤਾ ਸੀਗਾ ਇੱਥੇ। ਹੁਣ ਆ ਸੱਤ ਦਿਨਾਂ ਦੇ ਵਿੱਚ ਆਪਾਂ ਕਦੋਂ ਵੀ ਜਾ ਸਕਦੇ ਹਾਂ, ਸਾਰੇ ਜਾ ਸਕਦੇ।
ਹਾਂਜੀ, ਕਦੋਂ ਵੀ ਜਾ ਸਕਦੇ।
ਸ਼ੁਰੂ ਹੋਣਾ ਇੱਥੋਂ ਹੁਣ
ਹਾਂ,
ਕੱਲ ਨੂੰ ਗੁਰੂ ਸਾਹਿਬ ਪ੍ਰਕਾਸ਼ ਹੋਣਗੇ।
ਵੀਹ ਤਰੀਕ ਤੋਂ।
ਕੋਈ ਵੀ ਆ ਕੇ ਮੱਥਾ ਟੇਕ ਸਕਦਾ ਜੀ। ਅੱਗੇ ਜਿਹੜੀਆਂ ਹੋਰ ਚੀਜ਼ਾਂ ਦੇਖਣ ਯੋਗ ਆ, ਉਹ ਨਹੀਂ ਦੇਖਣ ਦੇਣੀਆਂ ਇਹਨਾਂ ਨੇ, ਕਿਉਂਕਿ ਉਹਦੀ ਮਨਾਹੀ ਆ।
ਸੁਪਰੀਮ ਕੋਰਟ ਨੇ ਮਨਾ ਕੀਤਾ ਹੋਇਆ ਹੈਗਾ ਐਕਚੁਅਲੀ, ਜਿਹੜੀਆਂ ਗੱਡੀਆਂ ਹੈਗੀਆਂ ਨੇ, ਜਿਹੜੀਆਂ ਗੱਡੀਆਂ ਵਗੈਰਾ ਸਾਰਾ ਕੁਝ ਇਹ ਨਹੀਂ ਦੇਖ ਸਕਦੇ, ਸਿਰਫ ਆਪਾਂ ਬਾਬਾ ਜੀ ਦੀ ਜਗ੍ਹਾ ਤੇ ਜਾ ਸਕਦੇ ਹਾਂ।
ਹਾਂ, ਹੂੰ, ਹਾਂ, ਚਲੋ ਕੋਈ ਗੱਲ ਨਹੀਂ, ਬਾਬਾ ਜੀ ਦੇ ਦਰਸ਼ਨ ਹੋ ਗਏ, ਇੰਨਾ ਹੀ ਬਹੁਤ ਆ ਕਿ ਨਹੀਂ?
ਹਾਂਜੀ,
ਹਾਂਜੀ, ਜਿਸ ਵੀ ਕਿਸੇ ਨੇ ਆਉਣਾ ਹੋਵੇ ਤਾਂ ਆ ਸਕਦਾ, ਹੁਣ ਹੀ ਆਊਗਾ
ਚਾਲੀ ਦਿਨਾਂ ਦੇ
ਹਾਂ, ਬਸ ਚਲੋ
ਇਹ ਚਾਰ ਬਸ।
ਚਾਲੀ ਦਿਨਾਂ ਦਾ ਤਪ ਕੀਤਾ ਸੀਗਾ
ਆਪਾਂ
ਹਾਂਜੀ,
ਇੱਥੇ।
ਹੂੰ
ਮੈਂ ਵੀ ਅੱਜ ਪਹਿਲੀ ਵਾਰ ਹੀ ਆਈ ਹਾਂ ਇੱਥੇ।
ਮੈਂ ਵੀ
ਇੰਨੇ ਟਾਈਮ ਹੋ ਗਿਆ, ਵੀਹ ਸਾਲ, ਪੱਚੀ ਸਾਲ, ਪਰ ਮੈਂ ਇਸ ਜਗ੍ਹਾ ਤੇ ਅੱਜ ਪਹਿਲੀ ਵਾਰ ਆਈ।
ਮੈਂ ਵੀ
ਹੂੰ ਦੇਖੋ ਜੀ, ਇਹ ਹੈਗਾ ਕਿਲਾ ਜਿਹਦੇ ਵਿੱਚ ਅਸੀਂ ਜਾ ਕੇ ਆਏ ਆ ਤੇ baba farid ji ਦੀ ਜਗ੍ਹਾ ਬਹੁਤ ਵਧੀਆ ਅੰਦਰ ਬਣੀ ਹੋਈ ਆ, ਚਿਰਾਗ ਲੱਗੇ ਹੋਏ ਆ, ਮੱਥਾ ਟੇਕ ਕੇ ਸਕੂਨ ਮਿਲ ਗਿਆ।
ਕਿਸੇ ਨੇ ਵੀ ਆਉਣਾ ਹੋਵੇ ਤਾਂ ਆ ਸਕਦਾ। ਬਹੁਤ ਸੋਹਣੀ ਬਣੀ ਆ।
baba farid ji ਦੀ ਜਗ੍ਹਾ ਤੇ ਮੱਥਾ ਟੇਕ ਕੇ ਜੀ ਬਹੁਤ ਜ਼ਿਆਦਾ ਸਕੂਨ ਮਿਲਿਆ ਸਾਨੂੰ। ਤੇ ਇਹ ਸਾਰਾ ਕਿਲ੍ਹਾ ਏ, ਅਸੀਂ ਤਾਂ ਆਖਿਆ ਚਲੋ ਤੁਹਾਨੂੰ ਵੀ ਅਸੀਂ ਦਿਖਾਵਾਂਗੇ, ਤੇ ਪਰ ਉੱਥੇ ਉਹਨਾਂ ਨੇ ਮਨਾ ਕੀਤਾ ਹੋਇਆ ਸੀ ਵੀ ਤੁਸੀਂ ਵੀਡੀਓ ਨਹੀਂ ਬਣਾ ਸਕਦੇ, ਤਾਂ ਕਰਕੇ ਫਿਰ ਅਸੀਂ ਵੀਡੀਓ ਨਹੀਂ ਬਣਾ ਪਾਏ। ਕੋਸ਼ਿਸ਼ ਤਾਂ ਅਸੀਂ ਕੀਤੀ ਸੀ, ਫਿਰ ਅਸੀਂ ਆਖਿਆ ਨਹੀਂ ਫਿਰ, ਕਿਉਂਕਿ ਉਹਨਾਂ ਨੇ ਜਦੋਂ ਮਨਾ ਹੀ ਕਰਤਾ ਹੈ ਨਾ, ਆਪਾਂ ਨਹੀਂ ਬਣਾਈ ਵੀਡੀਓ। ਇਹ ਦੇਖੋ ਆਹ ਸਾਰਾ ਕਿਲ੍ਹਾ, ਆਹ ਦੇਖੋ।
ਦੇਖੋ ਕਿੰਨਾ
ਜਦੋਂ ਅਸੀਂ faridkot ਆਉਂਦੇ ਹੁੰਦੇ ਸੀ, ਸਾਨੂੰ ਨਾ ਇਹ ਲੱਗਦਾ ਹੁੰਦਾ ਸੀਗਾ ਵੀ ਪਤਾ ਨਹੀਂ ਅੰਦਰ ਕੀ ਚੀਜ਼ ਆ, ਹਨਾ। ਜਿਹੜੀਆਂ ਰਾਜੇ ਦੀਆਂ ਗੱਡੀਆਂ ਸੀ ਪੁਰਾਣੀਆਂ ਉਹਨਾਂ ਟਾਈਮਾਂ ਦੇ ਵਿੱਚ, ਉਹ ਸਾਰੀਆਂ ਖੜੀਆਂ, ਤੋਪਾਂ ਵਗੈਰਾ ਖੜੀਆਂ, ਤੇ ਉਹ ਨਹੀਂ ਦੇਖਣ ਦਿੰਦੇ ਕਿਉਂਕਿ ਉਹਦਾ ਰੌਲਾ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਚੱਲੀ ਜਾਂਦਾ, ਤਾਂ ਕਰਕੇ ਫਿਰ ਉਹਦੀ ਮਨਾਹੀ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਘਰਾਂ ਨੂੰ।
ਇੱਥੇ ਬਾਬਾ ਜੀ ਦਾ ਅਖੰਡ ਪਾਠ ਹੋਣਾਗਾ ਤੇ ਵੀਹ ਤਰੀਕ ਨੂੰ ਨਗਰ ਕੀਰਤਨ ਹੋਣਾਗਾ ਇੱਥੇ।
ਹੈਂ ਹਾਂ, ਅਖੰਡ ਪਾਠ ਖੁੱਲਣੇ ਬਾਬਾ ਜੀ ਦੇ ਤੇ ਵੀਹ ਤਰੀਕ ਨੂੰ ਨਗਰ ਕੀਰਤਨ ਆ, ਤੇ ਉਹਨਾਂ ਟਾਈਮ ਕੋਈ ਵੀ ਆ ਕੇ ਇੱਥੇ ਮੱਥਾ ਟੇਕ ਸਕਦਾ।
ਤਾਂ ਕਰਕੇ ਇਹ ਜਗ੍ਹਾ
ਬਾਬਾ ਜੀ ਦੀ ਬਹੁਤ ਸੋਹਣੀ ਜਗ੍ਹਾ ਬਣੀ ਹੈ ਤੇ ਦਰਸ਼ਨ ਕਰੋ ਜੀ, ਆਓ ਤੇ ਮੱਥਾ ਟੇਕੋ। ਕਿ ਨਹੀਂ ਸਣੀ? ਅਸੀਂ ਤਾਂ ਟੇਕ ਲਿਆ, ਹੈ ਨਾ
ਹਾਂਜੀ ਭੂਆ ਜੀ।
ਅਸੀਂ ਹਾਂਜੀ, ਸਾਡੇ ਤਾਂ ਅੱਜ ਬਹੁਤ ਵਧੀਆ, ਬਹੁਤ ਚੰਗਾ ਦਿਨ ਨਿਕਲਿਆ ਚੜਿਆ ਹੈਗਾ ਜਿਹੜਾ ਅੱਜ ਇੱਧਰ ਜਗ੍ਹਾ ਤੇ ਸਾਨੂੰ ਦਰਸ਼ਨ ਹੋ ਗਏ।
ਭਾਬੀ? ਹਾਂ।
ਇੱਥੇ ਬਾਬਾ ਜੀ ਨੇ ਚਾਲੀ ਦਿਨਾਂ ਦਾ ਤਪ ਕੀਤਾ ਸੀਗਾ।
ਹਾਂਜੀ,
ਹਮ, ਤੇ ਬਾਬਾ ਜੀ ਨੇ ਆਪਣੇ ਸਿਰ ਤੇ ਟੋਕਰੀ ਚੱਕੀ ਸੀਗੀ ਤੇ
baba farid ji ਦੀ ਕਹਿੰਦੇ ਇਹ ਜਗ੍ਹਾ ਪੂਰਾ ਤਪ ਕੀਤਾ ਸੀ ਇੱਥੇ ਬੈਠ ਕੇ ਇਹਨਾਂ ਨੇ, ਤੇ ਉਹ ਜਗ੍ਹਾ ਅੱਜ ਦਿਖਾਈ ਹੈ ਇਹਨਾਂ ਨੇ ਹੈਗੀ, ਪਹਿਲਾਂ ਬੰਦ ਕੀਤੀ ਹੋਈ ਸੀ।
ਹਾਂ ਹੂੰ ਹੂੰ
ਇਕੱਲੇ ਇੱਧਰ ਬਾਬਾ ਫਰੀਦ ਦਾ ਗੁਰਦੁਆਰਾ ਸਾਹਿਬ ਹੀ ਸੀਗਾ ਹੈਗਾ।
ਹਾਂ, ਆਹ ਦੇਖੋ, ਆ ਕਿਲ੍ਹਾ ਹੀ ਆ ਉੱਪਰ ਤਿੱਕਰ ਦਿਖਾਉਣੀ ਹੈ ਮੈਂ ਤੁਹਾਨੂੰ ਸਾਰਾ। ਇੱਧਰਲੀ ਸਾਈਡ ਆ ਸਾਰਾ ਕਿਲ੍ਹਾ। ਹੁਣ ਤਾਂ ਦਰਖਤਾਂ ਦੇ ਨਾ ਪਿੱਛੇ ਲੁਕ ਜੇ ਗਿਆ ਹਨਾ। ਇੱਥੇ ਸਟਾਲਾਂ ਲੱਗੀਆਂ ਹੋਈਆਂ ਕਿਲੇ ਦੇ ਬਾਹਰ, ਜਿਹਨੇ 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 ਕੋਈ ਵੀ ਚੀਜ਼ ਖਾਣੀ ਉਹ ਖਾ ਸਕਦਾ, ਕਿ ਨਹੀਂ ਸਣੀ?
ਅਸੀਂ ਤਾਂ ਨਹੀਂ ਖਾਣੀ, ਅਸੀਂ ਤਾਂ ਲੰਗਰ ਲੰਗਰ।
ਗਾਈਜ਼, ਇੱਧਰ ਅਸੀਂ ਪਾਰਕਿੰਗ ਦੇ ਵਿੱਚ ਲਾਇਆ ਸੀ ਬਾਈਕ ਤੇ ਸੁਖਮਨ ਲੈਣ ਗਿਆ ਸੀ। ਆਖਿਆ ਅਸੀਂ ਤਾਂ ਇੱਥੇ ਹੀ ਖੜਦੇ ਆ, ਇੱਥੇ ਖੜ ਕੇ ਦੇਖਦੇ ਆ ਫਿਰ ਕਿਲਾ, ਦੂਰੋਂ ਦੂਰੋਂ ਕਿਲਾ ਦੇਖਦੇ ਆ, ਕਿ ਨਹੀਂ?
ਇਹ ਪੂਰਾ ਫੈਲਿਆ ਹੋਇਆ ਕਿਲ੍ਹਾ।
ਹਾਂ, ਬਹੁਤ ਜਗ੍ਹਾ ਵਿੱਚ ਬਣਿਆ ਹੋਇਆ।
ਮੋਰ ਵੀ ਬਹੁਤ ਆ ਇੱਥੇ। ਹੈਂ, ਮੈਂ ਕਿਹਾ ਮੋਰ ਬਹੁਤ ਆ ਇੱਥੇ।
ਜਾਨਵਰ ਆਉਂਦੇ ਆ ਨਾ, ਬਹੁਤ ਹੈਗੇ ਆ ਜਾਨਵਰ, ਸਾਰੇ ਹੀ ਆਉਂਦੇ ਕਰਦੇ ਆ ਨਾ ਇੱਥੇ, ਇੱਥੇ ਫਿਰ ਬੰਦ ਕਰਕੇ ਆਉਂਦੇ ਆ।
ਹਾਂ ਹੂੰ ਆਹ ਸ਼ਹਿਦ ਆ ਹਨਾ,
ਹਾਂ,
ਇਹ ਪਿਓਰ ਸ਼ਹਿਦ ਹੋਊਗਾ
ਪਿਓਰ ਦਾ ਕਾਹਦਾ ਹੁਣ ਕੋਈ ਦੂਜੀਆਂ ਮੱਖੀਆਂ ਦਾ ਹੀ ਹੋਊਗਾ, ਜਿਹੜੀਆਂ ਰੱਖਦੇ ਫਿਰਦੇ ਆ ਘਰੇ।
ਹੈਂ? ਹਾਂ,
ਲਿਆਇਆ ਉਹ ਲਿਆ।
ਸੁਖਮਨ ਆ ਰਿਹਾ ਬਈ,
ਉਹ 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 ਗਾਈਆਂ ਲੈ
ਆ ਗਿਆ। ਚੱਲ ਫਿਰ ਉੱਧਰ ਹੀ ਜਾਣਾ ਪੈਣਾ।
ਚਲੋ।
ਹਾਂਜੀ ਗਾਇਸ, ਹੁਣ ਆਪਾਂ ਆ ਗਏ ਆ ਜੀ ਉਸੇ ਖੇਤ ਜਿੱਥੇ ਮੈਂ ਸਿੱਖਿਆ ਸੀ ਟਰੈਕਟਰ। ਤੇ ਕਿਉਂਕਿ ਸੁਖਮਨ ਕਹਿੰਦਾ ਭੂਆ ਜੀ ਮੈਂ ਤੁਹਾਡੇ ਖੇਤ ਦੇਖ ਕੇ ਆਉਣਾ, ਤੇ ਮੈਂ ਕਿਹਾ ਚੱਲ ਫਿਰ ਅੱਜ ਹੀ ਮੌਕਾ, ਤੇ ਨਾਲੇ ਮੈਂ ਕਿਹਾ ਚੱਲ ਭਾਬੀ ਨੂੰ ਦਿਖਾ ਦਿੰਦੇ ਆ ਹਨਾ।
ਹਾਂ, ਹੋਰ
ਹੈਂ, ਪਰ ਮੋਟਰ ਨਹੀਂ ਚੱਲਦੀ ਹੁਣ।
ਮੋਟਰ ਤਾਂ ਹੁਣ ਕਾਹਤੇ ਚੱਲਦੀ ਹੈ?
ਹੈਂ,
ਹੁਣ ਤਾਂ ਕਾਹਤੇ ਚੱਲਦੀ ਹੈ?
ਤੇ ਸੰਧੂ ਸਾਹਿਬ ਇੱਧਰ ਬੀਜ ਗਏ ਆ ਜੀ ਕਣਕ। ਅੱਜ ਕਣਕ ਆਪਣੀ ਇੱਧਰਲੀ ਸਾਈਡ ਤਾਂ ਸਾਰੀ ਬੀਜਤੀ ਆ, ਜਿੱਥੇ ਮੈਂ ਟਰੈਕਟਰ ਚਲਾਇਆ ਸੀ, ਸਿੱਖਿਆ ਸੀ, ਉਸ ਜਗ੍ਹਾ ਤੇ ਆਪਾਂ ਸਾਰੀ ਕਣਕ ਇੱਧਰ ਬੀਜਤੀ ਆ। ਦੇਖ ਲਿਆ ਹੈ ਸਣੀ?
ਦੇਖ ਲੈ ਸੁਖਮਨ,
ਮੈਂ ਕੀ ਕਹਿੰਨੀ ਆ, ਵੇਖ ਲਿਆ ਹੁਣ?
ਹਾਂਜੀ।
ਉਧਰ ਤਾਂ ਵੇਖਿਆ ਨਹੀਂ, ਉਹ ਉੱਥੇ ਉੱਥੋਂ ਜਾ ਕੇ ਵੇਖ। ਸੁੰਨਾ ਸੁੰਨਾ ਜਿਹਾ ਲੱਗਦਾ। ਹੋਰ ਨਾ ਕੋਈ ਸਾਨੂੰ ਕਿਡਨੈਪ ਕਰਕੇ ਲੈ ਜੇ ਇੱਥੇ, ਹੈ ਭਾਬੀ? ਹੋਰ ਨਾ ਮੈਂ ਕਿਹਾ ਆਪਾਂ ਨੂੰ ਕੋਈ ਕਿਡਨੈਪ ਕਰਕੇ ਲੈ ਜੇ,
ਬਣਾ ਕੋਈ ਕਰਕੇ ਲੈ ਗਿਆ।
ਤੇ ਹੋਰ ਮਾਰ ਮੂਰ ਕੇ ਉਹਦੇ ਚ ਸੱਟ ਦੇ, ਉਹ ਸੋ ਸੇਵ ਨਾਲ ਉਧਰ।
ਤਿੰਨ ਜਾਣੇ ਆ ਆਪਾਂ, ਤਿੰਨ ਜਾਣੇ ਆ ਆਪਾਂ, ਡਰਦੇ ਕਾਹਤੋਂ ਆ?
ਹੈ ਤਿੰਨ ਜਣੇ ਆ? ਹਾਂ, ਵੈਸੇ ਮੈਨੂੰ ਤਾਂ ਹਾਸਾ ਆਉਂਦਾ। ਇੱਧਰ ਵੇਖ ਤੇ ਸੰਧੂ ਸਾਹਿਬ ਦੇ ਕੱਪੜੇ ਦੇਖ ਤੂੰ ਕਰਾਂ।
ਹੂੰ।
ਉਹ ਘਰ ਪਾਈ ਬੈਠਾ ਕੋਈ ਵਿੱਚ।
ਕਿੱਥੇ
ਆਹ ਕੀ
ਉਹ ਘਰ ਨਹੀਂ ਉੱਥੇ ਨਾ, ਜਿਹੜੇ ਸੂਰ ਨਹੀਂ ਹੁੰਦੇ, ਸੂਰ ਸੂਰ ਰੱਖੇ ਵੇ ਉੱਥੇ ਉਹਨਾਂ ਦੇ।
ਕਿੱਥੇ?
ਉਹ ਜਿਹੜਾ ਉਹ ਕੋਠਾ ਜਾ ਉਹ ਸਾਹਮਣੇ, ਉੱਥੇ ਸੂਰ ਪਾਲੇ ਹੋਏ ਆ। ਚੱਲੀਏ?
ਚਲੋ।
ਚੱਲ ਆ ਫਿਰ ਬਾਈਕ ਆਪਣਾ।
ਬਾਈਕ ਲੈ ਕੇ ਆਵਾਂ।
ਹੋਰ ਨਹੀਂ, ਬਾਈਕ ਤੋਂ ਬਿਨਾਂ ਹੀ ਜਾਵਾਂਗੇ।
ਨਹੀਂ, ਮੈਨੂੰ ਲੱਗਿਆ ਉੱਧਰ ਖੜਾ ਹੈ।
ਨਹੀਂ, ਉਹ ਖੜਾ।
ਬਾਈਕ ਲਿਆ। ਟਾਹਲੀ ਬਹੁਤ ਸੋਹਣੀ ਹੈਗੀ ਆ, ਨਾਲੇ ਵੱਡੀ ਵੀ ਕਿੰਨੀ ਆ।
ਹਾਂ, ਇਹਦੀ ਛਾਂ ਬਹੁਤ ਆ। ਗਰਮ ਗਰਮੀ ਪੀਂਘ ਕਿੱਥੇ ਪਾਵੇ ਬੰਦਾ?
ਪੀਂਘ ਪਾਇਆ ਕਰਾਂਗੇ ਤੀਆਂ ਤੀਆਂ ਤੇ ਆਈ ਆ ਉਹ ਸਰਾਣੇ ਤੇ ਵਧੀਆ ਵੱਡੀ ਲਾਸ ਲਿਆ ਕੇ ਪੀਂਘ ਪਾਵਾਂਗਾ, ਐਂ ਵੱਡੇ ਵੱਡੇ ਹੂਟੇ ਲਵਾਂਗੇ।
ਹਾਂ ਹਨਾ, ਗੱਲ ਤੇਰੀ ਪੱਕੀ ਆ।
ਤੀਆਂ ਲਾ ਲੈਣੀਆਂ ਆਪਾਂ ਇੱਥੇ।
ਵੱਡ ਨਹੀਂ ਕਹਿੰਦੀ ਵੱਡੇ ਵੱਡੇ ਹੂਟੇ ਲਵਾਂਗੇ, ਵੱਡੇ ਵੱਡੇ ਹੂਟੇ।
ਚਲਾ ਕੇ ਲੈ ਕੇ ਜਾਓ ਬਾਈਕ ਉੱਥੋਂ ਤੱਕ, ਤੁਸੀਂ ਕਹਿੰਦੇ ਚਲਾਉਣਾ ਆਉਂਦਾ,
ਆਹੋ, ਨਹੀਂ ਨਹੀਂ, ਤੂੰ ਰਹਿਣ ਦੇ।
ਹੈਂ?
ਤੁਸੀਂ ਲੈ ਜਾਓ ਉੱਥੋਂ ਤੱਕ ਬਾਈਕ ਚਲਾ ਕੇ।
ਮੈਂ ਤਾਂ ਬਾਈਕ ਚਲਾ ਲੂੰਗੀ, ਤੇ ਜੇ ਕੋਈ ਮਾੜੀ ਮੋਟੀ ਖਰੋਚ ਬਾਈਕ ਤੇ ਆ ਗਈ ਫਿਰ ਨਾ ਮੈਨੂੰ ਕਹੀਂ।
ਚਲੋ ਅਸੀਂ ਤੁਰ ਕੇ ਆਏ ਨਾ, ਕੋਈ ਨਹੀਂ, ਇੰਸ਼ੋਰੈਂਸ ਹੈਗਾ।
ਦੇਖ ਲਓ ਬਈ, ਇਹ ਹੁਣ ਮੈਨੂੰ ਐ ਕਹਿੰਦਾ ਵੀ ਭੂਆ ਜੀ ਦੀ ਲੱਤ ਬਾਂਹ ਟੁੱਟ ਜੇ। ਹੁਣ ਸਾਫ਼ ਥਾਂ ਤੇ ਤਾਂ ਮੈਂ ਬਾਈਕ ਚਲਾ ਸਕਦੀ, ਤੇ ਨੀਚੇ ਦੇਖੋ ਆ ਕੀ ਕੁਛ ਆ, ਦੇਖੋ। ਹੈਂ, ਮੈਂ ਨਹੀਂ ਨਾ ਚਾਹੁੰਦੀ ਵੀ ਤੇਰਾ ਜਿਹੜਾ ਮੋਟਰਸਾਈਕਲ ਆ ਉਹਦੇ ਤੇ ਕੋਈ ਖਰੋਚ ਆਵੇ, ਫਿਰ ਅਸੀਂ ਬਾਬਾ ਫਰੀਦ ਕਿਵੇਂ ਜਾਵਾਂਗੇ,
ਨਹੀਂ, ਇੰਸ਼ੋਰੈਂਸ ਹੈਗਾ।
ਆਹੋ ਆਹੋ
ਹਨਾ?
ਆਹੋ।
ਹੁਣ ਤਾਂ ਤੂੰ ਸਾਨੂੰ ਬਾਬਾ ਫਰੀਦ ਲੈ ਜਾਨਾ, ਹਨਾ?
ਹਾਂ, ਫਿਰ ਕਿਵੇਂ ਜਾਵਾਂਗੇ ਬਾਬਾ ਫਿਰ?
ਆ ਵੀ ਆ ਵੀ ਟਾਹਲੀ ਹੈ ਨਿੱਕੀ ਜੀ।
ਇਹ ਨਲਕਾ ਚੱਲਦਾ।
ਹਾਂ,
ਨਲਕਾ ਚੱਲਦਾ ਪਰ ਪਾਣੀ ਨਾ ਪੀਵੀਂ, ਕਿਉਂਕਿ ਇੱਥੇ ਫਿਰ ਸੇਵਨ ਵਾਲੇ ਦਾ ਉਹ ਨੇੜੇ ਹੈ ਨਾ ਸੇਵਨ ਵਾਲਾ, ਤਾਂ ਕਰਕੇ ਪੀਤਾ ਨਹੀਂ ਕਦੇ।
ਚਲੋ ਚੱਲੀਏ ਹੁਣ ਆਪਾਂ ਘਰੇ, ਜਵਾਕ ਆ ਗਏ।
ਵੇਖੀ ਜਾਣ ਨੂੰ ਜੀ ਨਹੀਂ ਕਰਦਾ ਖੇਤਾਂ 'ਚ, ਹਨਾ ਕਿ ਨਹੀਂ?
ਹਾਂ, ਹੋਰ
ਹਾਂਜੀ,
ਹਨਾ ਸਣੀ?
ਬਹੁਤ ਸੋਹਣੀ ਟਾਹਲੀ ਹੈ, ਇੰਨੀ ਵੱਡੀ ਟਾਹਲੀ ਆ,
ਹਾਂ,
ਠਹਿਰ ਕੇ ਜਾ ਵੜਦੇ।
ਆਪਾਂ ਸਾ ਮੇਰੀ ਗੱਲ ਸੁਣੋ, ਆਪਾਂ ਸਾਗ ਬਣਾਇਆ ਕਰਾਂਗੇ ਇੱਥੇ, ਹਨਾ,
ਪੁਰਾਣੀ ਟਾਹਲੀ।
ਹੂੰ ਆਪਾਂ ਕਿਸੇ ਦਿਨ ਚੈਲੰਜ ਨਾ ਕਰੀਏ ਚੌਵੀ ਆਵਰ ਵਾਲਾ ਇੱਥੇ?
ਸਰਦੀਆਂ ਦੇ ਵਿੱਚ। ਰਾਤ ਰਹਿੰਦਾ।
ਹਾਂ, ਚੌਵੀ ਘੰਟੇ ਇੱਥੇ ਹੀ ਰਹਿਣਾ।
ਮੈਂ ਮੈਨੂੰ ਮੈਂ ਬਈ ਮੈਨੂੰ ਮੇਰੀ ਜਾਨ ਬਹੁਤ ਪਿਆਰੀ ਹੈ।
ਕਮੈਂਟ ਕਰਕੇ ਦੱਸੋ ਵੀ ਅਸੀਂ ਚੌਵੀ ਘੰਟੇ ਰਹੀਏ ਜਾਂ ਫਿਰ ਨਾ ਰਹੀਏ।
ਮੈਨੂੰ ਮੇਰੀ ਜਾਨ
ਚੌਵੀ ਘੰਟੇ
ਮੈਨੂੰ ਮੇਰੀ ਜਾਨ ਬਹੁਤ ਪਿਆਰੀ ਹੈ ਬਈ।
ਇੱਕ ਦਿਨ ਪੂਰਾ ਉਹ ਉੱਥੇ, ਰਾਤ ਵੀ ਇੱਥੇ ਹੀ, ਰੋਟੀ ਵਗੈਰਾ ਵੀ ਇੱਥੇ ਹੀ, ਸਾਰਾ ਕੁਝ।
ਉਸ ਗਾਇਸ ਦੇਖ ਲਓ, ਸੁਖਮਨ ਕਹਿੰਦਾ ਵੀ ਇੱਕ ਦਿਨ ਦਾ ਤੁਸੀਂ ਚੈ ਚੈਲੰਜ ਕਰੋ ਵੀ ਉਸ ਕਮਰੇ ਦੇ ਵਿੱਚ ਸਾਰੀ ਰਾਤ ਰਹਿਣਾ, ਤੇ ਲਾਈਟ ਵੀ ਹੈ ਨਹੀਂ ਜੀ ਇੱਧਰ।
ਮੈਂ ਅੱਗੇ ਵੀ ਇਹਨਾਂ ਨੂੰ ਚੈਲੰਜ ਦਿੱਤਾ ਸੀਗਾ। ਲਾਈਟ ਲਵਾ ਲਿਓ ਨਾ, ਲਾਈਟ ਲਵਾ ਲਿਓ।
ਹੈ ਹਨੇਰੇ ਦੇ ਵਿੱਚ ਮੈਂ ਤਾਂ ਲਾਈਟ ਜਾ
ਕੋਈ ਨੀ, ਲਾਟਨ ਜਗਾ ਲਾਂਗੇ।
ਉਹ ਵੇ ਸੋਲਰ ਪੈਨਲ ਨਾਲ ਤਾਂ ਹੈ,
ਮੇਰੀ ਗੱਲ ਸੁਣ,
ਕੋਈ ਲਾ ਉਹ ਜਗਾ ਲਾਂਗੇ ਲਾਟਨ ਲਾਟਨ।
ਉਹ ਵੇ ਸੋਲਰ ਪੈਨਲ ਨਾਲ ਤਾਂ ਹੈਗੇ ਆ, ਉੱਥੋਂ ਬਸ ਕਨੈਕਸ਼ਨ ਲਾ ਦਿਓ।
ਨਾਲੇ ਸੁਖਮਨ ਨੂੰ ਪਤਾ ਲੱਗ ਜੂ ਵੀ ਪੁਰਾਣੇ ਟਾਈਮ ਲਾਟਨਾਂ 'ਚ ਕਿਵੇਂ ਰਹਿੰਦੇ ਸੀਗੇ।
ਉਹ ਉਹ ਵੀ ਉੱਥੇ ਕਨੈਕਸ਼ਨ ਹੈਗਾ ਹੀ ਆ, ਕੈਮਰਾ ਲੱਗਿਆ ਹੋਇਆ ਜਿੱਥੇ।
ਮੇਰੀ ਗੱਲ ਸੁਣੋ, ਜੇ ਤੁਸੀਂ ਵੀ ਸਾਡੇ ਨਾਲ ਰਹੋਗੇ ਫੇਰ ਅਸੀਂ ਰਹਿ ਸਕਦੇ ਹਾਂ।
ਰਹਿ ਲਾਂਗੇ, ਕੋਈ ਚੱਕਰ ਹੀ ਨਹੀਂ।
ਹੈਂ, ਰਹਿ ਸਕਦੇ ਆ?
ਸੁਖਮਨ ਨੂੰ ਲਿਆਇਓ ਬਿਠਾ ਕੇ।
ਹਾਂ,
ਚੱਲ ਠੀਕ ਆ, ਕੋਈ ਨਹੀਂ, ਜਿੱਦਣ ਪਾਣੀ ਦੀ ਵਾਰੀ ਹੋਈ ਨਾ।
ਅਸੀਂ ਤਾਂ ਬਹੁਤ ਬਰੇਵ ਆ, ਅਸੀਂ ਤਾਂ ਬਹੁਤ ਬਰੇਵ ਆ।
ਹਾਂ ਗਾਇਸ, ਬਹੁਤ ਬਹੁਤ ਬਹੁਤ, ਪਰ ਮੈਂ ਨਹੀਂ, ਮੈਂ ਸੀਰੀਅਸਲੀ ਨਹੀਂ।
ਠੀਕ ਆ।
ਉਹ ਫੁੱਫੜ ਜੀ ਨੇ ਇੱਕ ਦਿਨ ਐਂ ਵੀ ਕਿਹਾ ਸੀਗਾ ਵੀ ਜੰਗਲ ਦੇ ਵਿੱਚ ਸਾਰਾ ਉਹਨਾਂ ਨੇ ਘੁਮਾਉਣਾ ਗਾ ਜੰਗਲ, ਉਹ ਵਾਲਾ vlog ਵੀ ਪਾਓ।
ਜੰਗਲ ਉਹ ਰਹਿ ਗਿਆ, ਪਾਵਾਂਗੇ।
ਮੈਂ vlog ਦੇਖਦਾ ਤਾਂ ਕਰਕੇ ਮੈਨੂੰ ਯਾਦ ਆ।
ਕੋਈ ਨਹੀਂ, ਫਿਰ ਹੁਣ ਤੁਹਾਨੂੰ ਜੰਗਲ ਹੁਣ ਨਾ ਦਿਖਾਵਾਂ ਜੰਗਲ। ਚੱਲ ਆ, ਆਪਾਂ ਹੁਣ ਵੇਖ ਹੀ ਲੱਗੇ ਜੰਗਲ।
ਨਹੀਂ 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 ਨਹੀਂ, ਬਹੁਤ ਕੁਝ ਵੇਖ ਲਿਆ ਅੱਜ ਤਾਂ, ਹੁਣ ਘਰੇ ਚੱਲੋ ਹੁਣ।
ਭਾਬੀ ਡਰਦੀ ਆ ਬਈ। ਹੁਣ ਅਸੀਂ ਘਰੇ ਵੀ ਜਾਣਾ, ਸਾਨੂੰ ਘਰਦਿਆਂ ਨੇ ਵੜਨ ਨਹੀਂ ਦੇਣਾਗਾ, ਕਿਉਂਕਿ ਚਾਰ ਵੱਜ ਗਏ ਆ।
ਹੋਰ ਘਰੇ ਕੰਮ ਕਰਨਾ, ਜਵਾਕ ਆਏ ਬੈਠੇ ਆ, ਉਹਨਾਂ ਨੂੰ ਚਾਹ ਪਾਣੀ ਪਿਆਉਣਾ।
ਨਹੀਂ, ਚਾਰ ਵੱਜ ਗਏ ਤੇ ਆਪਾਂ ਇੱਥੇ ਹੀ ਮੋਜਾਂ ਮਾਣੀ ਜੰਨੇ, ਘਰੇ ਨਹੀਂ ਜਾਣਾ।
ਉਹਨਾਂ ਨੇ ਕਹਿਣਾ ਖੇਤਾਂ ਖੂਤਾਂ 'ਚ ਪਤਾ ਨਹੀਂ ਕਿੱਧਰ ਤੁਰੇ ਫਿਰਦੇ ਗਏ ਬਾਬਾ ਫਰੀਦ।
ਮੈਂ ਤਾਂ ਵਿਹਲਾ ਵਾਂ।
ਆ ਵੇਖ ਲੈ, ਸੁਖਮਨ ਕਹਿੰਦਾ ਮੈਂ ਤਾਂ ਵਿਹਲਾ।
ਇਹ ਤਾਂ ਵਿਹਲਾ ਹੀ ਆ, ਇਹਨੇ ਤਾਂ ਜਾ ਕੇ ਟੀਵੀ ਲਾ ਲੈਣਾ, ਬਸ ਬਹਿ ਜਾਣਾ ਹੈਗਾ ਹੈਗਾ।
ਚੱਲ ਫਿਰ ਭਾਬੀ ਤੋਰ ਮੋਟਰਸਾਈਕਲ,
ਮੈਂ ਤਾਂ ਮੋਟਰਸਾਈਕਲ ਕਿੱਥੇ ਤੁਰੂ
ਚਲੋ ਚਲਾਓ ਜਿਹਨੇ ਚਲਾਉਣਾ।
ਚੱਲ ਚਲਾ। ਮੈਂ ਤਾਂ ਹੁਣ ਰੀਜਨ ਦੱਸਤਾ, ਨਹੀਂ ਚਲਾ ਲੈਂਦੀ।
ਨਹੀਂ, ਭੂਆ ਜੀ ਨੂੰ ਚਲਾਉਣਾ।
ਨਹੀਂ ਨਹੀਂ,
ਆ ਗਿਆ, ਉਹ ਲੈ ਗਈ ਮੈਂ ਤਾਂ।
ਮੈਂ ਮੋਟਰਸਾਈਕਲ ਚਲਾਵਾਂ? ਲੈ ਫੜ ਆ ਪਰਸ ਫੜ ਮੇਰਾ, ਫੜੀ ਕਰ।
ਹਾਂ,
ਲਓ ਜੀ, ਹੁਣ ਆਪਾਂ ਲੱਗੇ ਆ ਜੀ ਬਾਈਕ ਚਲਾਉਣ। ਪਹਿਲਾਂ ਆਪਾਂ ਟਰੈਕਟਰ ਚਲਾਇਆ ਸੀ ਤੇ ਹੁਣ ਚਲਾਉਣ ਲੱਗੇ ਬਾਈਕ।
ਤੇ ਹੁਣ ਸਿੱਧਾ ਹੋਣ ਲੱਗਿਆ,
ਰੁਕੋ ਜਰਾ, ਸਬਰ ਕਰੋ।
ਤੇ ਹੁਣ ਸਿੱਧਾ ਬਾਈਕ ਹੋਣ ਲੱਗਿਆ ਇੱਧਰ ਨੂੰ। धोखा हुआ है हमारे साथ, विश्वासघात,
ਲਓ ਜੀ, ਖੁਸ਼ ਆ ਹੁਣ?
विश्वासघात हुआ है हमारे साथ।
ਤੁਸੀਂ ਮੈਨੂੰ ਕਿਹਾ ਸੀ ਕਿ ਬਾਈਕ ਚਲਾ ਕੇ ਦਿਖਾਓ, ਮੈਂ ਚਲਾ ਕੇ ਦਿਖਾਤਾ।
ਹਾਂ, ਵੀਰ ਜੀ ਦੇ ਕਹਿਣ ਵਾਂਗੂ ਜਹਾਜ਼ ਤਾਂ ਦੁਨੀਆ ਤੜਾਈ ਫਿਰਦੀ ਹੁੰਦੀ ਆ ਕਾਕੇ ਚਲੇ।
ਦੇਖੋ ਬਈ, ਭੂਆ ਜੀ ਨੇ ਹੁਣ ਚੀਟਿੰਗ ਕੀਤੀ ਆ, ਤੁਸੀਂ ਆਪ ਹੀ ਵੇਖਿਆਗਾ। ਇਹਨਾਂ ਨੇ ਕਿਹਾ ਸੀ ਮੈਂ ਚਲਾ ਕੇ ਦਿਖਾਉਂਗੀ,
ਨਹੀਂ ਗਾਇਜ਼, ਗਾਇਜ਼ ਮੈਂ ਮੇਰੀ ਗੱਲ ਸੁਣੋ, ਮੈਂ ਕਿਸੇ ਦਿਨ ਤੁਹਾਨੂੰ ਮੋਟਰਸਾਈਕਲ ਜ਼ਰੂਰ ਚਲਾ ਕੇ ਦਿਖਾਉਂਗੀ। ਇਸ ਜਗ੍ਹਾ ਤੇ ਮੈਂ ਤਾਂ ਨਹੀਂ ਚਲਾਉਂਦੀ ਕਿਉਂਕਿ ਇੱਥੇ ਆ ਕੀ ਕਹਿੰਦੇ ਨੇ ਘਾਹ ਬਹੁਤ ਜ਼ਿਆਦਾ ਉਖੜ ਬੈਠ।
ਅਸੀਂ ਵੀ ਚਲਾਉਂਦੇ ਹੀ ਆ।
ਤੂੰ ਫਿਰ ਮੁੰਡਾ।
ਮੁੰਡਾ ਨਹੀਂ, ਤੇਰਾ ਐਕਸਪੀਰੀਅੰਸ ਆ। ਹਾਂ, ਤਾਂ ਕਰ।
ਹਾਂ, ਤੇ ਮੈਂ ਨਹੀਂ ਚਾਹੁੰਦੀ ਤੈਨੂੰ ਘਰੇ ਜਾ ਕੇ ਗਾਲਾਂ ਮਿਲਣ ਮੇਰੇ ਭਰਾ ਤੋਂ ਵੀ ਤੂੰ ਮੋਟਰਸਾਈਕਲ ਤੜਾ ਕੇ ਲੈ ਆਇਆ
ਹਾਂ, ਤੇ ਨਾਲੇ ਬਾਕੀ ਘਰਦਿਆਂ ਤੋਂ, ਠੀਕ ਆ।
ਕਿ ਨਹੀਂ?
ਹਾਂ,
ਓਕੇ,
ਚਲੋ ਚੱਲੀਏ ਫਿਰ।
ਚਲੋ
ਚਲੋ let's go.
ਚਲੋ ਹੁਣ ਚੱਲੀਏ। ਬਹੁਤ
ਜੰਗਲ ਆ ਗਿਆ ਸਣੀ, ਆਈਂ ਦੇਖ ਲੈ ਦੂਰੋਂ ਦੂਰੋਂ।
ਨਹੀਂ, ਅੰਦਰ ਚੱਲ ਵੜਦੇ ਆ, ਮੈਨੂੰ ਤਾਂ ਕੋਈ ਚੱਕਰ
ਅੰਦਰ ਬਹੁਤ ਬੁਰੀ ਹਾਲਤ ਆ ਜੰਗਲ ਦੇ ਵਿੱਚ।
ਹਾਂ,
ਇੱਥੋਂ ਥੱਲੇ ਵਧੀਆ ਹੈ ਮਿੱਟੀ ਜੀ।
ਹੈਂ
ਜੰਗਲ ਦੇ ਵਿੱਚ ਕੰਡੇ ਹੀ ਕੰਡੇ ਆ।
ਦੇਖੋ ਗਾਇਸ, ਜਿਵੇਂ ਫਿਲਮਾਂ ਦੇ ਵਿੱਚ ਨਹੀਂ ਹੁੰਦਾਗਾ ਜੰਗਲ। ਹਾਏ ਓ ਸ਼ਿਟ, ਦੇਖੀ।
ਹੂੰ
ਆਹ ਪੰਛੀ ਨੂੰ ਕੀ ਕਹਿੰਦੇ ਆ?
ਵੈਸੇ ਆਪਾਂ ਨੂੰ ਆਪਾਂ ਨੂੰ ਰਿਸਕ ਨਹੀਂ ਲੈਣਾ ਚਾਹੀਦਾ ਸੀਗਾ
ਉੱਡ ਹੀ ਗਿਆ। ਕੀ ਕਰਦਾ
ਕਿਉਂਕਿ ਇੱਥੇ ਕੁਛ ਕੋਈ ਵੀ ਚੀਜ਼ ਨਿਕਲ ਕੇ ਬਾਹਰ ਆ ਸਕਦੀ ਆ। ਐਸੇ ਨਹੀਂ ਹੈ ਭਾਬੀ, ਕੋਈ ਵੀ ਚੀਜ਼ ਨਿਕਲ ਕੇ ਬਾਹਰ ਆ ਸਕਦੀ ਹੈ, ਹਨਾ?
ਹੋਰ ਭਾਵੇਂ ਬੰਦੇ ਆ ਜਾਣ।
ਦਾਦਾ ਕਾ ਸਿੰਘ।
ਹਾਂਜੀ ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਜੀ ਘਰੇ।
ਹਾਂਜੀ।
ਮਸਤੀ ਮੌਜਾਂ ਮਸਤੀਆਂ ਮਾਣ ਕੇ ਹਨਾ, ਖੂਬ ਇੰਜੋਏ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਫਾਈਨਲੀ ਘਰੇ। ਤੇ ਸੰਧੂ ਸਾਹਿਬ ਸਾਡੇ ਵਾਸਤੇ ਬਣਾਉਣ ਲੱਗੇ ਆ ਗੁੜ ਵਾਲੀ ਚਾਹ, ਗੁੜ ਵਾਲੀ।
ਬਾਬੇ ਨੇ ਇੰਜੋਏ ਕਰਨਾ ਚਾਹੀਦਾ ਹੁੰਦਾ। ਨੌਕਰ ਬਣਾ ਛੱਡਿਆ ਮੈਨੂੰ ਬਿਨਾਂ ਗੱਲ ਤੋਂ।
ਸੰਧੂ ਸਾਹਿਬ ਅੱਕੇ ਪਏ ਆ ਵੀ ਤੁਸੀਂ ਇੰਨਾ ਟਾਈਮ ਕਿਉਂ ਲਾ ਕੇ ਆਏ। ਗਾਇਸ, ਤੁਸੀਂ ਤੁਸੀਂ vlog ਦੇ ਵਿੱਚ ਦੇਖ ਹੀ ਲਿਓ ਵੀ ਸਾਡਾ ਟਾਈਮ ਇੰਨਾ ਕਿਉਂ ਲੱਗ ਗਿਆ, ਕੀ ਕਾਰਨ ਸੀ ਸਾਡਾ ਇੰਨਾ ਲੇਟ ਘਰੇ ਆਉਣ ਦਾ, ਹਨਾ। ਤੇ ਸੰਧੂ ਸਾਹਿਬ ਇੱਧਰ ਪੂਰੇ ਗੁੱਸੇ 'ਚ, ਪੂਰੇ ਗੁੱਸੇ 'ਚ। ਇੰਨਾ ਕੁ ਗੁੱਸਾ ਆਉਂਦਾ?
ਗੁੱਸਾ ਤੈਨੂੰ ਹੀ ਆਉਂਦਾ ਇਕੱਲੇ ਨੂੰ, ਮੈਨੂੰ ਤਾਂ ਨਹੀਂ ਆਉਂਦਾ। ਪਾਣੀ ਹੋਰ ਨਾ ਗੁੱਸਾ।
ਦੇਖਿਆ, ਮਿਲਣਾ ਸੀ ਇਹੋ ਜਿਹਾ ਹਸਮੁਖ ਫੁੱਫੜ ਕਿਤੇ ਹੈ।
ਹੈਨਾ? ਹੈ ਸੰਧੂ ਸਾਹਿਬ,
ਹਾਂ,
ਲਾਈਟ
ਫਿਰ ਕੀ ਕੀਤਾ ਤੁਸੀਂ ਮੇਰੇ ਮਗਰੋਂ?
ਘੋੜੇ ਭਜਾਏ।
ਘੋੜੇ?
ਹਾਂ, ਹੁਣ ਥੱਲੇ ਆ, ਉਦੋਂ ਦੇ ਭਜਾਈ ਜਾਂਦੇ।
ਅੱਛਾ,
ਵਧੀਆ ਸੁੱਤੇ ਹੋਣਗੇ ਆਰਾਮ ਨਾਲ।
ਦੁੱਧ ਪਾ ਲਿਓ ਜ਼ਿਆਦਾ, ਇੰਨਾ ਪਾਣੀ ਕਿਉਂ ਪਾਤਾ? ਹੋਰ ਫਿਰ?
ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ ਚ ਘੋੜ
ਹੂੰ ਮੈਨੂੰ ਲੱਗਦਾ ਜਿਹੜਾ ਇੰਨੇ ਗੁੱਸੇ ਜਿਹੇ ਚ ਸੀ, ਜੀ ਨਹੀਂ ਲੱਗਦਾ ਨਾ ਸਾਡੇ ਬਿਨਾਂ ਨਾ।
ਜੀ ਨੂੰ ਮਸਾਂ ਤਾਂ ਤੂੰ ਘਰੋਂ ਨਿਕਲੀ ਆ ਜੀ, ਸ਼ਾਂਤੀ ਆਈ ਮਸਾਂ ਘਰੋਂ।
ਆਰਾਮ ਨਾਲ, ਆਰਾਮ ਨਾਲ ਸੁੱਤੇ ਹੋਣਗੇ ਵਧੀਆ, ਆਰਾਮ ਨਾਲ ਸੌਂ ਗਏ ਹੋਣਗੇ।
ਹੈਂ, ਸਹੀ ਗੱਲ ਹੈ। ਤੁਹਾਨੂੰ ਸਾਰਿਆਂ ਨੂੰ ਇੱਕ ਖੁਸ਼ਖਬਰੀ ਦਵਾਂ?
ਨੋ।
ਹੈਂ ਹੈ ਭਾਬੀ?
ਹਾਂ, ਕੀ ਖੁਸ਼ਖਬਰੀ ਆ ਗਈ ਹੁਣ?
ਜਿਹੜੀ ਚਾਹ ਦੀ ਵੇਟ 'ਚ ਤੂੰ ਬੈਠੀ ਨਾ, ਪਾਟ ਗਈ ਆ। ਸਣੀ, ਚਾਹ ਫਟ ਗਈ।
ਚਾਹ ਫਟ ਗਈ।
ਗਾਇਸ ਗਾਇਸ, ਮੇਰੇ ਚਾਹ ਫਟ ਗਈ। ਦੇਖੋ, ਗੁੜ ਵਾਲੀ ਚਾਹ ਜਿਹੜੀ ਸੀ ਬਈ, ਉਹ ਫਟ ਚੁੱਕੀ ਆ।
ਹੁਣ ਚਾਹ ਦਾ ਪਨੀਰ ਬਣਾਓ।
ਹੁਣ ਇਹ ਪਨੀਰ ਬਣ ਗਿਆ,
ਪੀ ਲੋ
ਹੁਣ ਇਹਦਾ ਪਨੀਰ ਬਣਾਓ।
ਹੁਣ। ਹੁਣ
ਪਨੀਰ ਬਣ ਗਿਆ ਇਹ।
ਚਾਹ ਦਾ ਪਨੀਰ ਕਿਹੜਾ ਹੁੰਦਾ ਹੈ?
ਤੇ ਫਿਰ ਦੁੱਧ ਫਾਟ ਕੇ ਪਨੀਰ ਬਣਦਾ, ਤੇ ਫਿਰ ਚਾਹ ਬਣ ਪਾਟ ਕੇ ਬਣ ਕੀ
ਦੁੱਧ ਪਾਟ ਕੇ ਪਨੀਰ ਹੀ ਬਣਦਾ।
ਹਾਏ, ਇੰਨੇ ਚਾਵਾਂ ਦੇ ਨਾਲ ਮੈਂ ਚਾਹ ਬਣਾਈ ਸੀ ਸਣੀ।
ਬਣੂਗਾ?
ਲੈ ਹਾਏ, ਆ ਕੀ ਬਣ ਗਿਆ? ਪਰੇ ਹੋਈ, ਪਰੇ ਹੋਈ, ਛੱਡੀ ਛੱਡੀ।
ਪਹਿਲੀ ਵਾਰ ਵੇਖਿਆ ਮੈਂ।
ਨਹੀਂ ਆ
ਆ ਦੇਖੋ ਡੈਡੀ।
ਮੈਂ ਤਾਂ ਕਹਿੰਦੀ ਐਂ ਪਾ ਦਿੰਦੀ ਬਣ ਕੇ।
ਨਾ, ਮੈਂ ਤਾਂ ਜਮਾ ਵੀ ਟੇਸਟ ਨਹੀਂ ਆਉਂਦਾ।
ਛੱਡ।
ਕੋਈ ਕੰਮ ਕਰਨਾ ਵੀ ਆਉਂਦਾ ਚੱਜ ਨਾਲ।
ਹੈ ਬਈ ਸੱਚ ਗਾਇਸ, ਸੰਧੂ ਸਾਹਿਬ ਨੇ ਧਰੀ ਸੀ ਚਾਹ, ਮੈਂ ਨਹੀਂ ਧਰੀ ਸੀ।
ਵਾਲਾ ਨਹੀਂ ਦਵਾਈ ਦਾ ਹੁੰਦਾ ਕਦੇ ਵੀ ਗੁੜ ਵਾਲੀ ਚਾਹ ਨੂੰ।
ਨਹੀਂ, ਏਦਾਂ ਨਹੀਂ ਹੁੰਦਾ।
ਕਮੈਂਟ ਕਰਕੇ
ਹੁੰਦਾ ਕਿਉਂ ਨਹੀਂ?
ਨਾ ਨਾ ਨਾ,
ਦੱਸੋ ਦੋਸਤੋ, ਕਮੈਂਟ ਕਰਕੇ ਦੱਸੋ ਵਾਲਾ ਦਵਾਈ
ਤੁਸੀਂ ਕਮੈਂਟ ਕਰਕੇ ਸਾਨੂੰ ਦੱਸੋ ਵੀ ਚਾਹ, ਗੁੜ ਵਾਲੀ ਚਾਹ ਨੂੰ ਉਬਾਲਾ ਦਵਾਉਂਦੇ ਹੁੰਦੇ ਕਿ ਨਹੀਂ। ਚਲੋ ਬਈ, ਫਿਰ ਹੁਣ ਫਿਰ ਤੋਂ ਬਣਾਉਣੀ ਹੈ, ਬਣਾਉਣੀ ਪੈਣੀ ਹੈ। ਆਪਣੇ ਰਿਸ਼ਤੇਦਾਰ ਆ ਜਿਹੜੇ, ਇਹਨਾਂ ਨੂੰ ਤਾਂ ਪਿਉਣੀ ਪੈਣੀ ਹੈ। ਚੱਕੋ ਬਈ, ਆਪਾਂ ਦੂਜੀ ਵਾਰ ਚਾਹ ਇਹਨਾਂ ਨੂੰ ਕਰਕੇ ਪਿਆਤੀ ਆ। ਮੈਂ ਕਿਹਾ ਸਾਡੇ ਰਿਸ਼ਤੇਦਾਰ ਗੁੱਸੇ ਨਾ ਹੋ ਜਾਣ ਵੀ ਸਾਨੂੰ ਚਾਹ ਨਹੀਂ ਪਿਆਈ। ਹੈ ਸਣੀ?
ਹੂੰ।
ਪਹਿਲਾਂ ਵਾਲੀ ਚਾਹ ਜਿਹੜੀ ਸੀ ਫਟ ਗਈ ਸੀ, ਫਿਰ ਮੈਂ ਬਣਾ ਹੀ ਦਿੱਤੀ।
ਓਏ ਹੋਏ, ਐਨਕ ਲੈ ਗਈ ਹੁੰਦੀ, vlog ਚ ਵੀ ਲੈ ਕੇ ਆਉਣੀ ਆ।
ਆਵੇ ਬਾਟੇ ਕਿਵੇਂ ਚੱਕੇ ਆ, ਇੱਧਰ ਵੇਖ ਤੂੰ, ਸੰਧੂ ਸਾਹਿਬ ਨੇ ਸਭ ਤੋਂ ਵੱਡਾ ਬਾਟਾ ਚੱਕਿਆ।
ਫਿਰ ਤੋਂ ਬਣਾਓ, ਫਿਰ ਤੋਂ ਬਣਾਓ, ਮੈਨੂੰ ਐਨਕ ਲੈ ਗਈ ਸੀ।
ਅੱਜ ਨਹੀਂ ਸੰਧੂ ਸਾਹਿਬ ਗੱਲ ਸੁਣਾਉਂਦੇ ਕੋਈ।
ਚਾਹ ਪੀ ਕੇ ਸੁਣਾਉਂਗੀ ਅਮਲ ਚੁੱਕਿਆ ਵੇ।
ਹੈਂ, ਅੱਜ ਨਹੀਂ ਗੱਲ ਸੁਣਾਉਣੀ ਕੋਈ?
ਹੂੰ ਪੈਗ ਲਾ ਕੇ ਸੁਣਾਓ ਸ਼ਾਮ ਨੂੰ।
ਆਹਾ ਹਾ, ਆ ਹੀ ਰਹਿ ਗਿਆ ਸੀ ਕੱਲਾ ਬਾਟੀ ਵਿੱਚ ਚਾਹ ਪੀਤੇ ਬਿਨਾ ਮੁੰਡਾ। ਹਾਂ, ਚੱਕੋ ਬਈ, ਆਪਾਂ ਕਿਸੇ ਨੂੰ ਪਿੱਛੇ ਨਹੀਂ ਛੱਡਦੇ ਕਿ ਨਹੀਂ, ਹਨਾ?
ਹਾਂ, ਉਹੀ ਤਾਂ ਗੱਲ ਹੈਗੀ, ਕਿਸੇ ਨਹੀਂ ਛੱਡਦੇ।
ਆਪਾਂ ਤਾਂ ਵੈਸੇ ਬਾਟੀਆਂ ਵਾਲੇ ਹੀ ਆ।
ਬਾਟੀਆਂ ਲਈ ਆਪਾਂ ਤਾਂ ਬਾਟੀਆਂ 'ਚ ਸਵਾਦ ਲੱਗਦਾ ਚਾਹ।
ਅੱਜ ਰਹਿ ਭੁੱਖਾਂ,
ਰਹਿ ਨਾ ਪਾਉ ਹੈਗਾ, ਘਰੇ ਜਾ ਕੇ ਕੰਮ ਨਹੀਂ ਕਰਨਾ।
ਮੈਂ ਤਾਂ ਕਹਿੰਦੀ ਅੱਜ ਰਹਿ ਕੇ ਵੇਖੋ।
ਨਹੀਂ ਨਹੀਂ, ਆ ਉਹ ਸਾਡਾ
ਹੈ ਸਣੀ, ਅੱਜ ਰਹਿ ਕੇ ਵੇਖੋ, ਵੇਖੀ ਜਾਊ।
ਮੈਂ ਤਾਂ ਰਹਿ ਪੈਂਦਾ,
ਆਇਆ ਕਿੰਨੇ ਦਿਨਾਂ ਤੋਂ ਸਾਡਾ ਮੁੰਡਾ,
ਹੂੰ ਹੂੰ
ਮੈਂ ਤਾਂ ਰਹਿ ਪੈਂਦਾ। ਹਰਮਨ ਆਇਆਗਾ ਦਸਾਂ ਦਿਨਾਂ ਤੋਂ ਬਾਅਦ।
ਸਾਡਾ ਮੁੰਡਾ ਕਿੰਨੇ ਦਿਨਾਂ ਤੋਂ ਆਇਆ ਅੱਜ, ਦਸਾਂ ਦਿਨਾਂ ਬਾਅਦ। ਕਿਆ ਹਾਂ
ਹਰਮਨ ਦਸ ਦਿਨ ਹੋ ਗਏ ਹੁਣ ਗਏ ਨੂੰ।
ਹੂੰ।
ਹੋਰ।
ਲਿਆ ਬਾਈਕ ਦਵਾ ਹੈ ਇਹਨਾਂ ਨੇ ਲਾਏ ਬਾਈਕ ਦਵਾ ਦਾ ਵੇਲਾ ਹੋ ਗਿਆ ਪਹਿਲਾਂ। ਚੱਲ ਠੀਕ ਹੈ, ਤੁਸੀਂ ਵੀ ਆ ਜਾਓ ਕਿਸੇ ਦਿਨ, ਅਸੀਂ ਆਉਂਦੇ ਰਹਿੰਦੇ ਹਾਂ ਬਸ, ਹੈਗੇ ਤੁਸੀਂ ਤਾਂ ਆਉਂਦੇ ਹੀ ਨਹੀਂ। ਆ ਜਾਓ ਵੀਰ ਜੀ ਕਿਸੇ ਦਿਨ ਤੁਸੀਂ ਵੀ, ਚੰਗਾ।
ਮਾਰਾਂਗੇ ਗੇੜਾ, ਹਾਂ।
ਹੋਰ ਹੁਣ ਵਿਹਲੇ ਹੋ ਚੱਲੇ ਬਸ ਤੁਸੀਂ ਬੈਠੇ।
ਬਸ ਕਣਕ ਸਵੇਰੇ ਬੀਜ ਦੇਣੀ ਸਾਰੀ।
ਹੋਰ ਆ ਜਿਓ ਹੈਗਾ, ਚੰਗਾ।
ਠੀਕ।
ਅਸੀਂ ਆ ਨਹੀਂ ਆਵਾਂਗੇ ਅਸੀਂ ਜ਼ਰੂਰ।
ਕਰਕੇ ਆਇਓ ਅੱਠ ਨੂੰ, ਅੱਠ ਨੂੰ ਤੁਸੀਂ ਵਧੀਆ ਸਾਰਾ ਕੁਛ ਕਰ ਕਰਾਇਆ।
ਹੂੰ, ਉਹ ਦਿਨ ਬਾਬਾ ਬਾਬੇ ਦੇ ਮੱਥਾ ਟੇਕਿਆ।
ਹਾਂ, ਆਇਓ ਚੰਗਾ।
ਚੱਲ ਮੈਂ ਹਾਂ ਚੱਲ ਚੱਲਾਂਗੇ।
ਹਾਂ।
ਚੰਗਾ।
ਮੈਂ ਵੇਖੀ ਕਿਤੇ ਬੈਠਣਾ। ਹਾਂਜੀ ਗਾਇਜ਼, ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨਾ ਚਾਹੁੰਦੀ ਆ ਕਿ ਅੱਜ ਜਿਹੜੇ ਹੈਗੇ ਆ ਆਪਣੇ YouTube ਤੇ ਥ੍ਰੀ ਕੇ ਸਬਸਕ੍ਰਾਈਬਰ ਜਿਹੜੇ ਆਪਣੇ ਮਤਲਬ ਕਿ ਹੋ ਚੁੱਕੀ ਆ, ਉੱਪਰ ਹੀ ਹੋ ਗਿਆ ਥ੍ਰੀ ਕੇ ਤੋਂ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, thank you so ਮੱਚ। ਤੁਸੀਂ ਇੰਨੀ ਜ਼ਿਆਦਾ ਸਪੋਰਟ ਸਾਨੂੰ ਕਰ ਰਹੇ ਹੋ ਤੇ ਐਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ, ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਮੈਂ ਸੋਚਿਆ, ਮੈਂ ਕਿਹਾ ਚਲੋ ਮੈਂ vlog ਦੇ ਵਿੱਚ ਵੀ ਦੱਸ ਦਵਾਂ ਵੀ ਜਿਹੜੇ ਆਪਣੇ ਹੈਗੇ ਆ ਸਬਸਕ੍ਰਾਈਬਰ ਥ੍ਰੀ ਕੇ ਤੋਂ ਉੱਪਰ ਹੋ ਗਏ ਆ, ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਸਾਡੇ ਲਈ। ਜਿਵੇਂ ਜਿਵੇਂ ਆਪਣੇ ਸਬਸਕ੍ਰਾਈਬਰ ਮਤਲਬ ਕਿ ਆਪਣੀ ਫੈਮਿਲੀ ਸਾਡੇ ਨਾਲ ਜੁੜਦੀ ਆ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਆ, ਤੇ ਐਦਾਂ ਹੀ ਸਾਡਾ ਸਾਥ ਦਿੰਦੇ ਰਹੋ ਜੀ, ਤੇ ਫਿਰ ਤੋਂ ਤੁਹਾਡਾ thank you ਜੀ। ਹਾਂਜੀ ਗਾਇਜ਼, ਆਪਾਂ ਰੋਟੀ ਖਾ ਲਈ ਹੈ ਤੇ ਸੰਧੂ ਸਾਹਿਬ ਤੇ ਅਰਮਾਨ ਦੇਖੋ ਬੈਠੇ। ਤੁਸੀਂ ਅੱਜ ਕਿਵੇਂ ਲੋਟ-ਪੋਟ ਹੋ ਕੇ ਬੈਠੇ ਆ ਬਈ?
ਅੱਜ ਆਪਾਂ ਨਾ ਐਲ ਈ ਡੀ ਤੇ ਆਪਾਂ ਫਿਲਮ ਦੇਖਣੀ ਅੱਜ ਵਧੀਆ ਜੀ ਕੋਈ, ਠੀਕ ਹੈ? ਬਹੁਤ ਟਾਈਮ ਹੋ ਗਿਆ ਫਿਲਮ ਨਹੀਂ ਦੇਖੀ।
ਹੂੰ ਗਾਇਜ਼, ਅੱਜ ਅਸੀਂ ਪਲਾਨ ਇਹ ਬਣਾਇਆ ਕਿ ਅੱਜ ਅਸੀਂ ਦੇਖਣੀ ਆ ਮੂਵੀ। ਮੂਵੀ ਕਿਹੜੀ ਦੇਖਣੀ ਆ? ਹਾਲੀਵੁੱਡ ਮੂਵੀ ਦੇਖਣੀ ਆ, ਕਿਉਂਕਿ ਸਾਨੂੰ ਬਹੁਤ ਵਧੀਆ ਲੱਗਦੀ ਆ ਤੇ ਕਾਫੀ ਟਾਈਮ ਤੋਂ ਅਸੀਂ ਜਿਹੜੀ ਮਤਲਬ ਕਿ ਕੋਈ ਵੀ ਫਿਲਮ ਨਹੀਂ ਸੀ ਦੇਖੀ, ਤੇ ਅੱਜ ਅਸੀਂ ਇਹ ਸੋਚਿਆ ਕਿ ਅੱਜ ਆਪਾਂ ਥੋੜਾ ਟਾਈਮ ਨਾਲ ਰੋਟੀ ਖਾ ਲਈ ਆ ਤੇ ਹੁਣ ਬੈਠੇ ਵਿਹਲੇ ਕੀ ਕਰਾਂਗੇ, ਤੇ ਵਧੀਆ ਘੈਂਟ ਜੀ ਮੂਵੀ ਲਾ ਕੇ ਦੇਖਾਂਗੇ, ਨਾ ਸੰਧੂ ਸਾਹਿਬ?
ਸਹੀ ਗੱਲ ਹੈ, ਬਿਲਕੁਲ।
ਹਨਾ ਅਰਮਾਨ, ਤੂੰ ਕਿਵੇਂ ਚੁੱਪ ਚੁੱਪ ਆ?
ਦੇਖਦੇ ਹਾਂ।
ਮੂਵੀ ਦੇਖ।
ਇਹ ਮੂਵੀ ਲੱਭ ਰਿਹਾ ਕੋਈ।
ਅੱਛਾ, ਇਹ ਮੂਵੀ ਨਹੀਂ, ਸੱਚ ਕਿਹੜੀ ਮੂਵੀ ਦੇਖਣੀ ਹੈ?
ਕਿਹੜੀ ਲੱਭ,
ਅਰਮਾਨ ਨੇ ਅਰਮਾਨ ਨੇ ਕਿਹਾ ਵੀ ਆਹ ਵਾਲੀ ਮੂਵੀ ਦੇਖਣੀ, ਕੀ ਨਾਮ ਆ ਦੱਸੀ?
One piece.
One piece.
ਕਿਹਦੀ ਮੂਵੀ ਹੈ ਪਤਾ?
ਤੇ ਗਾਇਸ, ਫਿਰ ਹੁਣ ਮੂਵੀ ਦੇਖਣ ਲੱਗੇ ਆ, ਅੱਠ ਵੱਜ ਗਏ ਆ ਤੇ ਸਾਨੂੰ ਦੇਖਦਿਆਂ ਦੇਖਦਿਆਂ ਮੈਨੂੰ ਲੱਗਦਾ ਦਸ ਗਿਆਰਾਂ ਵੱਜ ਜਾਣਗੇ, ਤੇ ਇਹਦੇ ਨਾਲ ਆਪਾਂ vlog ਦਾ ਜੀ ਕਰਦੇ ਆ ਐਂਡ। ਤੇ ਜੇਕਰ ਤੁਹਾਨੂੰ ਸਾਡਾ ਅੱਜ ਦਾ vlog ਵਧੀਆ ਲੱਗਿਆ ਹੋਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਮਿਲਦੇ ਹਾਂ ਜੀ ਤੁਹਾਨੂੰ ਇੱਕ ਨਵਾਂ ਤੇ ਵਧੀਆ vlog ਲੈ ਕੇ। ਬਾਏ ਬਾਏ ਜੀ, ਗੁੱਡ ਨਾਈਟ।